ਪੰਜਾਬ ਪੁਲਿਸ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਪੰਜਾਬ ਪੁਲਿਸ ਕਿਸ ਤਰ੍ਹਾਂ ਕੰਮ ਕਰ ਰਹੀ ਹੈ, ਕਿਸ ਤਰ੍ਹਾਂ ਇਸਨੇ ਕੰਮ ਕੀਤਾ ਆ, ਇਸ ਦੇ ਅਥਾਰਟੇਰੀਅਨ ਗਰਾਊਂਡ ਦੇ ਉੱਤੇ ਕਿਸ ਤਰ੍ਹਾਂ ਦੇ ਚਾਲੇ ਨੇ ਔਰ ਹੇਠਾਂ ਕਾਂਸਟੇਬਲ, ASI ਜਾਂ ਬਾਕੀ ਦੇ ਮੁਲਾਜ਼ਮ ਕਿਸ ਤਰ੍ਹਾਂ ਸਰਵਾਈਵ ਕਰ ਰਹੇ ਹੈ, ਇਸ ਬਾਰੇ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ। ਲੰਘੇ ਦਿਨ ਬਹੁਤ ਕੁਝ ਵਾਪਰਿਆ ਜਿਹਦੇ ਵਿੱਚ ਪੰਜਾਬ ਪੁਲਿਸ ਇਨਵੋਲਵ ਰਹੀ ਹੈ। ਲੰਘੇ ਦਿਨੀ ਬਹੁਤ ਕੁਝ ਵਾਪਰਿਆ ਜਿਹਦੇ ਵਿੱਚ ਪੰਜਾਬ ਪੁਲਿਸ ਤੇ ਵੱਡੇ ਇਲਜ਼ਾਮ ਵੀ ਲੱਗੇ ਨੇ। ਖਾਸ ਤੌਰ ਦੇ ਉੱਤੇ ਇਹ ਜਿਹੜਾ 2025 ਦਾ ਸਾਲ ਹੈ, ਇਸ ਦੇ ਵਿੱਚ ਬਹੁਤ ਗੱਲਾਂ ਪੰਜਾਬ ਪੁਲਿਸ ਨੂੰ ਲੈ ਕੇ ਹੋ ਹਟੀਆਂ ਨੇ। ਖਾਸ ਤੌਰ ਦੇ ਉੱਤੇ ਪੰਜਾਬ ਪੁਲਿਸ ਵਿਲਨ ਬਣ ਕੇ ਉੱਭਰ ਆਈ ਹੈ, ਪਰ ਆਖਰਕਾਰ ਕਿਉਂ? ਪੰਜਾਬ ਪੁਲਿਸ ਦੇ ਉੱਤੇ ਐਡੀਆਂ ਤੋਹਮਤਾਂ ਕਿਉਂ ਲੱਗੀਆਂ ਨੇ? ਇਹਨਾਂ ਸਾਰੀਆਂ ਗੱਲਾਂ ਬਾਰੇ ਗੱਲਬਾਤ ਅੱਜ ਕਰਾਂਗੇ। ਮੇਰੇ ਨਾਲ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਜੀ ਗੋਤਰਾ ਮੌਜੂਦ ਨੇ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਮੈਂ ਤੁਹਾਡੀ ਆਰਗੇਨਾਈਜੇਸ਼ਨ ਤੋਂ ਹੀ ਸ਼ੁਰੂਆਤ ਕਰਨੀ ਚਾਹੁੰਦਾ। ਇਨਫੈਕਟ ਅਸੀਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ, ਬੜੀਆਂ ਇੰਟਰਵਿਊਜ਼ ਅਸੀਂ ਕੀਤੀਆਂ, ਪਰ ਕਦੀ ਮੈਂ ਤੁਹਾਨੂੰ ਪੁੱਛਿਆ ਨਹੀਂ ਕਿ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਕਿਉਂ ਬਣਾਈ ਗਈ ਹੈ, ਕਿਉਂ ਬਣਾਈ ਇਹ ਐਸੋਸੀਏਸ਼ਨ?
ਸਤਿ ਸ਼੍ਰੀ ਅਕਾਲ ਜੀ। ਮੇਰੇ ਜਿੰਨੇ ਵੀ ਪੰਜਾਬ ਦੇ ਵੀਰ ਜਾਂ ਭਾਈ ਭੈਣ ਜਿੰਨੇ ਵੀ ਸੁਣਦੇ ਨੇ, ਮੈਂ ਸਾਰੇ ਜੇ ਅਫਸਰ ਸਾਹਿਬ ਵੀ ਸੁਣਦੇ ਨੇ ਕੋਈ, ਮੈਂ ਸਾਰਿਆਂ ਨੂੰ ਡਿਟੇਲ 'ਚ ਦੱਸ ਦੇਣਾ ਚਾਹੁੰਦਾ, ਕਿਉਂਕਿ ਕਈ ਵਾਰੀ ਕੋਈ ਅਫਸਰ ਵੀ ਜਾਂ ਕੋਈ ਵੀ ਡਿਪਾਰਟਮੈਂਟ ਵਾਲਾ ਕਈ ਵਾਰੀ ਮੈਨੂੰ ਫੋਨ ਕਰਕੇ ਪੁੱਛਦਾ ਜੀ, ਇਹ ਐਸੋਸੀਏਸ਼ਨ ਦਾ ਦੱਸੋ ਜੀ, ਇਹ ਐਸੋਸੀਏਸ਼ਨ ਰਜਿਸਟਰਡ ਨਹੀਂ ਆ। ਪਿੱਛੇ ਸਾਡਾ ਲੋਗੋ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ, ਸਾਰਾ ਰਜਿਸਟਰਡ ਨੰਬਰ ਲਿਖਿਆ ਹੋਇਆ। ਔਰ ਉਸ ਵੇਲੇ ਐਸੋਸੀਏਸ਼ਨ ਰਜਿਸਟਰਡ ਸੀ, ਹੁਣ ਇਹ NGO ਦੇ ਵਿੱਚ ਵੀ ਰਜਿਸਟਰਡ ਟ੍ਰਾਂਸਫਰ ਕਰਵਾ ਲਈ ਅਸੀਂ। NGO ਵੀ ਰਜਿਸਟਰਡ ਕਰਾ ਲਈ ਹੈ, ਬਕਾਇਦਾ NGO ਦਾ ਅਕਾਊਂਟ ਤੱਕ ਵੀ ਬੈਂਕ ਦਾ ਖੁਲਵਾਇਆ ਹੈ। ਅੱਛਾ, ਤੁਸੀਂ ਇਹ ਸਵਾਲ ਪੁੱਛਿਆ, ਮੈਂ ਬਹੁਤ ਵਧੀਆ ਗੱਲ ਹੈ, ਤੁਸੀਂ ਵਧੀਆ ਸਵਾਲ ਪੁੱਛਿਆ ਕਿ ਤੁਸੀਂ ਇਹ ਕਿ ਇਹ ਤੁਹਾਨੂੰ ਐਸੋਸੀਏਸ਼ਨ ਬਣਾਉਣ ਦਾ ਮੇਨ ਕਾਰਨ ਕੀ ਹੋਇਆ। ਅਸੀਂ ਜਦੋਂ ਪੰਜਾਬ ਦੇ ਮੁਲਾਜ਼ਮਾਂ ਨਾਲ 2013 ਤੋਂ ਅਸੀਂ ਡਿਸਮਿਸ, ਮੈਂ ਖੁਦ ਹੋਇਆ ਸੀ ਇੱਕ ਪਰਚਾ ਦਰਜ ਹੋਣ ਕਰਕੇ, ਜਿਹੜਾ ਕਿ ਬਾਅਦ ਚ ਬਰੀ ਹੋਇਆ। ਉਸ ਸਬੰਧ ਵਿੱਚ ਅਸੀਂ ਅਫਸਰਾਂ ਨੂੰ ਕਈਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਬਹੁਤ ਨੂੰ ਮਿਲੇ ਅਫਸਰਾਂ ਨੂੰ ਵੀ ਆਹ ਨਜਾਇਜ਼ ਹੋਇਆ ਜੀ, ਆਹ ਗੱਲਬਾਤ ਹੋਈ ਹੈ, ਪਰ ਸਾਡੀ ਕੋਈ ਸੁਣਵਾਈ, ਇੱਕ ਦੋ ਬੰਦੇ ਦੀ ਸੁਣਵਾਈ ਗਏ ਨਾ। ਫਿਰ ਅਸੀਂ ਪੰਜਾਬ ਨੂੰ ਪੂਰੇ ਨੂੰ ਆਵਾਜ਼ ਮਾਰੀ ਕਿ ਜਿੰਨੇ ਵੀ ਪੰਜਾਬ ਪੁਲਿਸ ਦੇ ਡਿਸਮਿਸ ਮੁਲਾਜ਼ਮ ਹੋਏ, ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਆਪਾਂ ਜਥੇਬੰਦੀ ਬਣਾਈਏ ਕਿ ਆਪਾਂ ਇੱਕ ਜਥੇਬੰਦੀ ਢਾਂਚੇ ਦੇ ਨਾਲ ਇਕੱਠੇ ਹੋ ਕੇ ਖੜੇ ਹੋਈਏ ਤੇ ਫਿਰ ਆਪਾਂ ਇਹ ਜਿਹੜਾ ਆਪਣਾ ਮਸਲਾ ਹੱਲ ਹੋਏ, ਕਿਸੇ ਤੱਕ ਅਪਰੋਚ ਕਰੀਏ, ਸਾਡੀ ਸੁਣੇ ਕੋਈ ਤੇ ਤਾਂ ਅਸੀਂ ਹੱਲ ਕਰਵਾਈਏ। ਉਸ ਤੋਂ ਬਾਅਦ ਇਕੱਠੇ ਹੋ ਗਏ ਪੰਜਾਬ ਦੇ ਸਾਰੇ, ਅਸੀਂ ਚੰਡੀਗੜ੍ਹ ਇਕੱਠੇ ਹੋਏ। ਸਭ ਤੋਂ ਪਹਿਲਾਂ ਇੱਕ ਵਾਰੀ ਮੀਟਿੰਗ ਸਾਡੀ ਚੰਡੀਗੜ੍ਹ DGP ਦਫ਼ਤਰ ਦੇ ਹੈੱਡਕੁਆਟਰ ਸਾਹਿਬ ਦੇ ਬਾਹਰ ਹੋਈ। ਉੱਥੇ ਸਾਰੇ ਪੰਜਾਬ ਦੇ ਇਕੱਠੇ ਹੋਏ, ਕਿਉਂਕਿ ਬੰਦੇ ਸਾਰੇ ਦੁਖੀ ਸੀ ਪੰਜਾਬ ਦੇ। ਕੁਝ ਈਵਨ ਕਿ ਹੈਂਗਰਾਂ ਦੇ ਵਿੱਚ ਵਰਦੀਆਂ ਵੀ ਟੰਗ ਕੇ ਲੈ ਕੇ ਆਏ। ਇਹ ਮਤਲਬ ਜਦੋਂ ਐਸੋਸੀਏਸ਼ਨ 2023 ਦੀ ਗੱਲ ਹੈ, 22-23 ਦੀ ਗੱਲ ਹੈ, ਅਸੀਂ ਉੱਥੇ ਇਕੱਠੇ ਹੋਏ। ਅਸੀਂ DGP ਸਾਹਿਬ ਨੂੰ ਮਿਲ ਕੇ ਆਪਣੀ ਜਿਹੜੀ ਹੈ ਫਰਿਆਦ ਰੱਖਣੀ ਚਾਹੁੰਦੇ ਸੀ ਵੀ ਸਾਡੀ ਜਿਹੜੀ ਆ ਗੱਲਬਾਤ ਸਾਡੀ ਸੁਣੀ ਜਾਵੇ। ਪਰ DGP ਸਾਹਿਬ ਸਾਡੇ ਹੈ ਤੇ ਸਤਿਕਾਰਯੋਗ ਨੇ, ਐਡਾ ਕੁ ਵਧੀਆ ਉਹਨਾਂ ਨੇ ਸੋਚਿਆ ਕਿ ਇਹਨਾਂ ਨੂੰ ਅਸੀਂ ਮਿਲਣਾ ਹੀ ਨਹੀਂ, ਜੋ ਮਰਜ਼ੀ ਕਰ ਲੈਣ।
ਸਾਨੂੰ ਉਹਨਾਂ ਨੇ ADGP ਅਰਪਿਤ ਸ਼ੁਕਲੇ ਨੂੰ ਮਿਲਣ ਵਾਸਤੇ ਕਹਿ ਦਿੱਤਾ। ਅਰਪਿਤ ਸ਼ੁਕਲੇ ਜੀ ਨੂੰ ਮਿਲੇ ਜੀ ADGP ਸਾਹਿਬ ਨੂੰ, ਜੋ ਫਿਰ ਸਾਡੇ ਅਫਸਰਾਂ ਦੀ ਗੱਲ ਹੁੰਦੀ ਵੀ ਗੋਲੀ ਦੇ ਕੇ, ਲਓ ਜੀ ਤੁਸੀਂ ਦੱਸੋ ਜੀ, ਸਾਨੂੰ ਲਿਸਟ ਦਿਓ ਜੀ, ਸਾਨੂੰ ਆਹ ਕਰੋ ਜੀ।
ਨਹੀਂ, ਉਹ ਮਿਲੇ ਨਹੀਂ, ਮਤਲਬ ਉਹ ਆਪਣੇ ਆਫਿਸ 'ਚ ਨਹੀਂ ਸੀ? ਕਈ ਵਾਰੀ ਹੁੰਦਾ ਨਾ ਕਿ ਅਫਸਰ ਆਫਿਸ 'ਚ ਨਹੀਂ ਹੁੰਦਾ ਤਾਂ ਨਹੀਂ ਮੁਲਾਕਾਤ ਹੁੰਦੀ। ਉਹ ਉੱਥੇ ਸੀਗੇ ਜਾਂ ਫਿਰ ਮਤਲਬ ਉਹ ਮਿਲੇ ਹੀ ਨਹੀਂ, ਉਹ ਹੀ ਨਹੀਂ ਮਿਲੇ?
DGP ਸਾਹਿਬ ਉੱਥੇ ਸੀ, ਹਾਜ਼ਰ ਸੀ, ਪਰ ਉਹਨਾਂ ਨੇ ਸਾਨੂੰ ਮਿਲਣਾ ਠੀਕ ਨਹੀਂ ਸਮਝਿਆ।
ਅੱਛਾ।
ਜਿੱਦਾਂ ਕਹਿ ਦਈਏ ਨਾ, ਸਾਡੇ ਮਹਿਕਮੇ 'ਚ ਇੱਕ ਗੱਲ ਚੱਲਦੀ ਹੈ ਵੀ ਜਦੋਂ ਬੰਦਾ ਮਹਿਕਮੇ 'ਚ ਸਸਪੈਂਡ ਹੋ ਜਾਂ ਡਿਸਮਿਸ ਹੋ ਜਾਏ ਨਾ, ਤੇ ਸਾਡੇ ਅਫਸਰਾਂ ਨੂੰ ਉਹਨਾਂ ਕੋਲੋਂ ਮੁਸ਼ਕ ਆਉਣ ਲੱਗ ਪੈਂਦਾ। ਇਹ ਸਾਡੇ ਮਹਿਕਮੇ ਦੀ ਕਹਾਵਤ ਚੱਲਦੀ ਹੈ। ਉਹ ਹਿਸਾਬ ਵੀ ਸਾਨੂੰ ਮਿਲੇ ਨਹੀਂ ਤੇ ਬਾਹਰ ਇਕੱਠ ਵੱਡਾ ਦੇਖ ਕੇ, ਕੋਈ ਪੰਜਾਬ ਦੇ 4-500 ਮੁਲਾਜ਼ਮ ਦਾ ਇਕੱਠ ਦੇਖ ਕੇ, ਸਮੇਤ ਪਰਿਵਾਰ ਇਕੱਠੇ ਹੋਏ ਸੀ। ਇਹਨਾਂ ਨੇ ਜਾਂ ਕਹਿ ਦਈਏ ਵੀ ਇਹਨਾਂ ਗੱਲਾਂ ਦਾ ਉਹਨਾਂ ਕੋਲ ਜਵਾਬ ਨਹੀਂ ਸੀ, ਜਾਂ ਇਹ ਕਹਿ ਦਈਏ ਕਿ ਆਪਣੇ ਗਲੋਂ ਲਾਹ ਕੇ ਵੀ ਅਰਪਿਤ ਸ਼ੁਕਲਾ ਜੀ ਨੂੰ ਦੇ ਦਿੱਤੇ ਵੀ ਤੁਸੀਂ ਇਹਨਾਂ ਨੂੰ ਨਿਬੜੋ। ਚਲੋ ਅਸੀਂ ਮਿਲੇ ਅਰਪਿਤ ਸ਼ੁਕਲਾ ਜੀ ਨੂੰ ਦੱਸਿਆ, ਉਹਨਾਂ ਨੇ ਇੱਕ ਹੋਰ ਗਾਂਹ ਡਿਊਟੀ ਲਾ, ਜਿਹਦੇ 'ਚ ਇਹ ਨਾਨਕ ਸਿੰਘ ਵੀ ਉਸ ਵੇਲੇ ਉੱਥੇ ਸੀ ਦਫ਼ਤਰ, ਜਿਹੜੇ ਅੱਜ ਕੱਲ੍ਹ DIG ਬਣ ਗਏ ਨੇ, ਇਹ ਵੀ ਉੱਥੇ ਸੀ, ਇਹਨਾਂ ਨੂੰ ਵੀ ਡਿਊਟੀ ਲਾਈ ਗਈ। ਇੱਕ ਹੋਰ CID ਦੇ AIG ਸੀ, ਉਹਨਾਂ ਦੀ ਵੀ ਡਿਊਟੀ ਲਾਈ ਵੀ ਇਹਨਾਂ ਕੋਲ ਸਾਰੀ ਡਿਟੇਲ ਨਾਲ ਲਿਸਟ ਲਓ। ਉਹ ਸਾਰੀ A ਤੋਂ Z ਜੋ ਬਣਦੀ ਆਪਾਂ ਇਹਨਾਂ ਨੂੰ ਦੇ ਛੱਡਿਆ। ਦੇਣ ਤੋਂ ਬਾਅਦ ਕੀ ਹੋਇਆ ਕਿ ਅਸੀਂ ਲਿਸਟ ਦੇ ਤੇ ਅਸੀਂ ਥੋੜ੍ਹੀ ਦੇਰ ਵੇਟ ਕੀਤੀ, ਅਸੀਂ ਫਿਰ ਥੋੜ੍ਹੀ ਦੇਰ ਵੇਟ ਕਰੀਏ ਵੀ ਹੁਣ ਗੱਲ ਤੇ, ਕਿਉਂਕਿ ਹਰ ਟਾਈਮ ਹਰ ਚੀਜ਼ ਇੱਕੋ ਦਮ ਤੇ ਹੋ ਨਹੀਂ ਜਾਣੀ। ਉਹਦੇ ਵਿੱਚ ਡਿਟੇਲ ਨਾਲ ਅਸੀਂ ਪੰਜਾਬ ਦੇ ਜੋ ਵੀ ਮੁਲਾਜ਼ਮਾਂ ਨਾਲ ਧੱਕਾ ਹੋਇਆ, ਕੋਈ ਐਬਸੈਂਟ ਤੋਂ ਡਿਸਮਿਸ, ਕੋਈ ਸਜ਼ਾ ਜਾਬਤਾ ਜੇ ਡਿਸਮਿਸ ਹੈ, ਉਹਦੀ ਸਰਵਿਸ ਬਾਰੇ ਡਿਟੇਲ ਦਿੱਤੀ ਵੀ ਇਹਦੀ ਇੰਨੀ ਸਰਵਿਸ ਹੈ, ਕੁਛ ਬਰੀ ਹੋਏ ਬੰਦਿਆਂ ਦੀ, ਕੁਛ ਅੰਡਰ, ਸਾਰੀ ਡਿਟੇਲ ਜੀ ਅਸੀਂ A ਤੋਂ Z ਪੂਰੇ ਪੰਜਾਬ ਦੀ ਦੇ ਦਿੱਤੀ। ਉਸ ਗੱਲਬਾਤ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਅੱਛਾ, ਇਸ ਦੌਰਾਨ ਫਿਰ ਅਸੀਂ ਕਿਹਾ ਵੀ ਹੁਣ ਇਦਾਂ ਨਹੀਂ ਗੱਲ ਹੋਣੀ, ਫਿਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ। ਮੁੱਖ ਮੰਤਰੀ ਸਾਹਿਬ ਨੂੰ ਮਿਲੇ ਅਸੀਂ ਜੀ, ਕਿਸ ਤਰੀਕੇ ਮਿਲੇ, ਕਰਦੇ ਕਰਦੇ ਕਰਾਂਦੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜਲੰਧਰ ਵਿੱਚ ਮੇਲ ਹੋਇਆ, ਉਹ ਵੀ ਜਲੰਧਰ ਜਿਮਨੀ ਚੋਣ ਸੀ, ਉੱਥੇ ਮੇਲ ਹੋਇਆ। ਮੇਲ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਵੀ ਹਰਪਾਲ ਚੀਮਾ ਜੀ ਦੀ ਡਿਊਟੀ ਲਾਈ ਕਿ ਇਹਨਾਂ ਦਾ ਮਸਲਾ ਬਿਲਕੁਲ ਜਾਇਜ਼ ਹੈ, ਇਹਨਾਂ ਦਾ ਹੱਲ ਕੀਤਾ ਜਾਵੇ। ਔਰ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਜਿੰਨੇ ਵੀ ਮੇਰੇ ਵੀਰ ਭੈਣ ਸਰੋਤੇ ਸੁਣਦੇ ਹੁਣ, ਮੁੱਖ ਮੰਤਰੀ ਸਾਹਿਬ ਤੇ ਉੱਥੋਂ ਆਰਡਰ ਕਰਕੇ ਹੀ ਭੇਜ ਸਕਦਾ ਨਾ DGP ਨੂੰ ਵੀ ਇਹਨਾਂ ਦੇ ਜੋ ਵੀ ਵਿਚਾਰ ਜਾਂ ਜੋ ਵੀ ਗੱਲਬਾਤ ਇਹਨਾਂ ਦੀ ਹੱਲ ਕੀਤਾ ਜਾਵੇ।
ਜੀ।
ਜਿਸ ਸੰਬੰਧੀ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਜਾਰੀ ਕੀਤੀ, ਜਿਹੜੀ ਕਿ ਚਿੱਠੀ DGP ਦਫ਼ਤਰ ਨੂੰ ਭੇਜੀ ਗਈ ਤੇ ਇਹ ਮੁਲਾਜ਼ਮਾਂ ਦੀ ਚਿੱਠੀ ਹੈ, ਆਹ ਚਿੱਠੀ ਜਾਰੀ ਕੀਤੀ ਜੋ ਕਿ DGP ਸਾਹਿਬ ਨੂੰ ਭੇਜੀ ਵੀ ਇਹਦਾ ਹੱਲ ਕੀਤਾ ਜਾਵੇ, ਪਰ DGP ਸਾਹਿਬ ਨੇ ਕੋਈ ਹੱਲ ਨਹੀਂ ਕੀਤਾ। ਇਹਨੂੰ ਆਪਾਂ ਜਾਂ ਤੇ ਇਹ ਸਮਝ ਲਈਏ ਕਿ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਗੋਲੀ ਦਿੱਤੀ ਹੈ, ਜਾਂ ਫਿਰ ਇਹ ਸਮਝ ਲਈਏ ਵੀ DGP ਸਾਹਿਬ ਮੁੱਖ ਮੰਤਰੀ ਸਾਹਿਬ ਦੀ ਨਹੀਂ ਮੰਨਦੇ। ਦੋਵਾਂ 'ਚ ਇੱਕੋ ਗੱਲ ਹੋ ਸਕਦੀ ਹੈ। ਅੱਛਾ,
ਨਹੀਂ, ਜੇ ਮੁੱਖ ਮੰਤਰੀ ਨੇ ਲਿਖਤੀ ਤੌਰ ਤੇ ਅੱਗੇ ਫਾਰਵਰਡ ਕਰ ਹੀ ਦਿੱਤਾ ਤੇ ਫਿਰ ਉਹਨੂੰ ਗੋਲੀ ਦੇਣ ਵਾਲੀ ਤਾਂ ਗੱਲ ਰਹਿ ਨਹੀਂ ਜਾਂਦੀ ਮੈਨੂੰ ਲੱਗਦਾ।
ਮੁੱਖ ਮੰਤਰੀ ਸਾਹਿਬ ਨੇ ਹੋਮ ਸੈਕਟਰੀ ਨੂੰ, ਹੋਮ ਸੈਕਟਰੀ ਵੱਲੋਂ ਚਿੱਠੀ ਗਈ DGP ਸਾਹਿਬ ਨੂੰ, ਕਿਉਂਕਿ ਹਾਂਜੀ, ਉਸ ਤੋਂ ਬਾਅਦ ਇਹ ਚਿੱਠੀ ਦੇਖ ਲਓ, 2023 ਦੀ ਇਸ਼ੂ ਚਿੱਠੀ ਹੈ, 13/3/2023 ਦੀ ਇਸ਼ੂ।
ਜੀ, ਉਹ ਤਾਂ ਫਿਰ ਇੱਕ ਚਲਾ ਗਿਆ, ਚੈਨਲ ਚੱਲ ਪਿਆ ਉਹ।
ਪਰ ਇਸ ਚਿੱਠੀ ਤੇ ਕੋਈ ਕਾਰਵਾਈ ਨਹੀਂ ਹੋਈ। ਈਵਨ ਕਿ ਕੁਝ ਬੰਦੇ ਬੁਲਾ ਕੇ ਤੁਸੀਂ ਸੁਣ ਹੀ ਲਓ, ਕੰਮ ਨਾ ਕਰੋ, ਕਿਸੇ ਨੂੰ ਬੁਲਾਇਆ ਤੱਕ ਨਹੀਂ।
ਨਹੀਂ, ਫਿਰ ਹੁਣ ਇਹ ਮੰਨ ਲਈਏ ਕਿ DGP ਗੌਰਵ ਯਾਦਵ ਨੇ ਮੁੱਖ ਮੰਤਰੀ ਦੀ ਗੱਲ ਨਹੀਂ ਮੰਨੀ, ਫਿਰ ਇਹ ਮੰਨ ਲਈਏ?
ਮੈਂ ਤੇ ਇੱਥੋਂ ਸਾਫ਼ ਜ਼ਾਹਰ ਹੁੰਦਾ, ਜੇ ਮੁੱਖ ਮੰਤਰੀ ਸਾਹਿਬ ਮੇਰੀ ਗੱਲ ਇਹ ਸੁਣਦੇ ਵੀ ਹੋਣ, ਜੇ ਹਰਪਾਲ ਚੀਮਾ ਜੀ ਵੀ ਸੁਣਦੇ ਹਨ ਜਾਂ ਜੋ ਵੀ ਸੀਨੀਅਰ ਮੰਤਰੀ ਮੰਡਲ ਜੋ ਵੀ ਸੁਣਦਾ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਆ ਤੁਸੀਂ ਚਿੱਠੀ ਕੀਤੀ ਜਾਂ ਤੇ ਤੁਹਾਡੀ ਚਿੱਠੀ ਤੇ ਮੰਨਦੇ ਨਹੀਂ। ਮੈਂ ਤੇ ਇਹੋ ਗੱਲ ਕਹਾਂਗਾ, ਤੁਹਾਡੀ ਚਿੱਠੀ ਤੇ ਕੋਈ ਅਸਰ ਨਹੀਂ ਕੀਤਾ ਨਾ, ਇਹਨਾਂ ਨੇ ਤੁਹਾਡਾ ਕਹਿਣਾ ਨਹੀਂ ਮੰਨਦੇ।
ਨਹੀਂ ਭੁਪਿੰਦਰ ਜੀ, ਜੇ ਤੁਸੀਂ ਇਹ ਸੰਭਾਵਨਾ ਜਤਾਉਂਦੇ ਹੋ ਕਿ ਮੁੱਖ ਮੰਤਰੀ ਦੀ ਗੱਲ ਨਹੀਂ ਮੰਨੀ DGP ਨੇ, ਕੀ ਅੱਜ ਤੱਕ ਤੁਸੀਂ ਆਪਣੇ ਕਰੀਅਰ ਦੇ ਇਤਿਹਾਸ 'ਚ ਐਂ ਵੇਖਿਆ ਕਿ ਕੋਈ DGP ਮੁੱਖ ਮੰਤਰੀ ਦੀ ਗੱਲ ਟਾਲ ਜਾਵੇ?
ਹਾਂਜੀ। ਮੈਂ ਕਿਹਾ ਜੀ, DGP ਸਾਹਿਬ ਨੂੰ ਤੇ ਇੱਕ ਕੈਬਨਿਟ ਮੰਤਰੀ ਫੋਨ ਕਰ ਦੇਣਾ ਤੇ DGP ਸਾਹਿਬ ਦਫ਼ਤਰ ਦੇ ਬਾਹਰ ਆ ਖੜ ਜਾਂਦੇ ਨੇ ਵੀ ਹਾਂ ਯਾਰ, ਕੈਬਨਿਟ ਮੰਤਰੀ ਦਾ ਫੋਨ, ਤੇ ਇੱਕ ਮੁੱਖ ਮੰਤਰੀ ਸਾਹਿਬ ਵੱਲੋਂ ਚਿੱਠੀ ਜਾਰੀ ਹੋਈ ਤੇ ਉੱਤੇ ਨਾ ਹੋਈ, ਇੱਥੋਂ ਤਾਂ ਸਾਫ਼ ਜ਼ਾਹਰ ਹੁੰਦਾ ਵੀ DGP ਮੁੱਖ ਮੰਤਰੀ ਸਾਹਿਬ ਦੀ ਨਹੀਂ ਮੰਨਦੇ। ਮੈਂ ਤੇ ਇੱਕੋ ਗੱਲ ਕਹਾਂਗਾ। ਅੱਛਾ, ਉਸ ਤੋਂ ਬਾਅਦ ਫਿਰ ਜਲੰਧਰ ਦੁਬਾਰਾ ਇੱਥੇ ਜਲੰਧਰ ਮਿਲਿਆ ਗਿਆ। ਉਸ ਵੇਲੇ ਸਾਡੇ CP ਸਾਹਿਬ ਜਿਹੜੇ ਅੱਜ ਕੱਲ ਲੁਧਿਆਣੇ ਲੱਗੇ ਨੇ, ਉਹ ਇੱਥੇ ਪੋਸਟਡ ਸੀ। ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਗਿਆ। ਮੈਂ ਕਿਹਾ ਜੀ, ਬਾਕੀ ਦਾ ਕੰਮ ਬਾਅਦ ਹੈਗਾ, ਜਿਹੜੇ ਆ ਬਰੀ ਹੋਏ ਬੰਦੇ ਇਹਨਾਂ ਨੂੰ ਤਾਂ ਬਹਾਲ ਕਰਾ ਦਿਓ। ਮੁੱਖ ਮੰਤਰੀ ਨੇ CP ਸਾਹਿਬ ਨੂੰ ਕਿਹਾ ਉਸੇ ਵੇਲੇ, ਕਹਿੰਦਾ ਮੇਰੇ ਵੱਲੋਂ ਚਿੱਠੀ ਲਿਖ DGP ਨੂੰ ਕਿ ਆ ਜਿਹੜੇ ਬਰੀ ਹੋਏ ਬੰਦੇ ਇਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ, ਬਾਕੀ ਗੱਲ ਬਾਅਦ ਚ ਕਰਾਂਗੇ। ਆਹ ਦੇਖੋ ਚਿੱਠੀ ਮੁੱਖ ਕਮਿਸ਼ਨਰ ਸਾਹਿਬ ਨੇ।
ਨਹੀਂ, ਇਹ ਦੂਸਰੀ ਚਿੱਠੀ ਲਿਖੀ ਗਈ, ਦੁਬਾਰਾ ਕਿਹਾ ਤੁਸੀਂ?
ਹਾਂਜੀ, ਇਹ ਦੁਬਾਰਾ ਦੀ ਗੱਲ ਹੈ। ਇਹ ਚਿੱਠੀ ਲਿਖੀ ਗਈ ਹੈ। ਫਿਰ ਉਸ ਤੋਂ ਬਾਅਦ 27 31/7/2024 ਦੀ ਚਿੱਠੀ ਆ, ਜਿਹੜੀ ਕਿ ਫਿਰ ਵਿੱਚ ਚਿੱਠੀ ਦੇ ਰੈਫਰੈਂਸ ਦਿੱਤਾ ਸੀਬੀ ਕਮਿਸ਼ਨਰ ਪੁਲਿਸ ਨੇ ਕਿ DGP ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਕਿਹਾ ਕਿ ਆਹ ਬਰੀ ਹੋਏ ਬੰਦੇ ਜਿਹੜੇ ਬਹਾਲ ਕੀਤੇ ਜਾਣ।
ਅੱਛਾ। ਅੱਛਾ।
ਫਿਰ ਉਹਦਾ ਕੋਈ ਜਵਾਬ ਨਹੀਂ ਸਾਨੂੰ ਕੋਈ ਲਿਖਤੀ ਜਵਾਬ ਨਹੀਂ, ਕੁਛ ਨਹੀਂ, ਹਾਂ ਜਾਂ ਨਾ ਦਾ ਕੋਈ ਜਵਾਬ ਨਹੀਂ। ਇਹਦਾ ਮਤਲਬ ਇੱਥੋਂ ਸਾਫ਼ ਜਾ ਰਿਹਾ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਹੁਣ ਆਪਾਂ ਇਹਦੀ RTI ਪਾਵਾਂਗੇ, RTI ਪਾ ਕੇ ਲੈ ਕੇ ਇਹਦਾ ਜਵਾਬ ਲਾਂਗੇ, ਇਹਦਾ ਜਵਾਬ ਫਿਰ ਮੁੱਖ ਮੰਤਰੀ ਸਾਹਿਬ ਨੂੰ ਦੁਬਾਰਾ ਦਿੱਤਾ ਜਾਏਗਾ ਵੀ ਤੁਹਾਡੇ ਦਿੱਤੇ ਹੋਏ ਹੁਕਮਾਂ ਦੀ ਕੀ ਕਾਰਵਾਈ ਹੋਈ, ਕੀ ਨਹੀਂ, ਤਾਂ ਹੀ ਹੋਗਾ ਜਵਾਬ।
ਨਹੀਂ ਗੋਤਰਾ ਸਾਹਿਬ, ਇਹ ਗੱਲ ਨਾ ਜਿੰਨੀ ਸੁਣਨ ਨੂੰ ਆਸਾਨ ਲੱਗਦੀ ਹੈ, ਓਨੀ ਪਚਾਉਣੀ ਔਖੀ ਹੋ ਰਹੀ ਹੈ ਕਿ DGP ਨੂੰ ਦੋ ਚਿੱਠੀਆਂ ਚੱਲ ਗਈਆਂ ਮੁੱਖ ਮੰਤਰੀ ਦੀ ਰੈਫਰੈਂਸ ਦੇ ਉੱਤੇ ਤੇ ਗੱਲ ਮੰਨੀ ਨਹੀਂ ਗਈ।
ਆਹ ਦੇਖੋ ਜੀ ਚਿੱਠੀਆਂ, ਮੈਂ ਤੁਹਾਨੂੰ ਚਿੱਠੀਆਂ ਦੇ ਰਿਹਾ ਨਾ। ਇਹਦਾ ਮਤਲਬ DGP ਸਾਹਿਬ ਮੁੱਖ ਮੰਤਰੀ ਸਾਹਿਬ ਦੀ ਨਹੀਂ ਮੰਨਦੇ, ਉਹ ਗੱਲ ਸਾਫ਼ ਹੀ ਕਹਾਂਗੇ ਆਪਾਂ। ਜੇ ਮੰਨਦੇ ਹੋਣ, ਮੈਂ ਤੁਹਾਨੂੰ ਅੱਗੇ ਕਹਿ ਕੇ ਹਟਿਆ ਕਿ ਕੈਬਨਿਟ ਮੰਤਰੀ ਫੋਨ ਕਰਦੇ ਤੇ ਪਹਿਲੀਆਂ ਸਰਕਾਰਾਂ 'ਚ ਦੇਖਿਆ ਹੀ ਅਸੀਂ, ਕੈਬਨਿਟ ਮੰਤਰੀ ਤੁਸੀਂ ਵੀ ਦੇਖਿਆ ਫੋਨ ਕਰ ਦਿੰਦਾ DGP ਸਾਹਿਬ ਆਏ। ਪਹਿਲੀ ਗੱਲ ਤੇ ਫੋਨ ਤੇ ਕੰਮ ਹੋ ਜਾਂਦਾ। ਚਲੋ ਇਨ ਕੇਸ ਜੇ ਕੋਈ ਐਟ ਏ ਟਾਈਮ ਨਹੀਂ ਹੋਇਆ ਤੇ ਕੋਈ 2-4 ਦਿਨ ਬਾਅਦ ਕੰਮ ਤਕਰੀਬਨ ਹੁੰਦੇ ਨੇ।
ਨਹੀਂ, ਤੁਹਾਡੇ ਉੱਤੇ ਦਰਜ ਪਰਚੇ ਕੋਈ ਐਡੇ ਸੰਗੀਨ ਸੀਗੇ, ਸ਼ਾਇਦ ਤਾਂ ਹੀ ਕਰਕੇ ਨਹੀਂ ਮੰਨਦੇ ਹੁਣ।
ਜਦੋਂ ਮੁਕੱਦਮੇ ਬਰੀ ਹੋ ਗਏ, ਚਾਹੇ ਕੋਈ ਵੀ ਹੋਏ, ਕੋਈ ਮਰਡਰ ਦਾ ਕੇਸ ਨਹੀਂ ਦਰਜ, ਕੋਈ 376 ਦਾ ਕੇਸ ਨਹੀਂ ਜਾਂਦਾ, ਆਪਾਂ ਕਹਿੰਦੇ ਕੋਈ ਇਹੋ ਜਿਹੇ ਕੋਈ ਕੇਸ ਦਰਜ ਹੀ ਨਹੀਂ। ਨਾਰਮਲ ਜੇ ਮਾਈਨਰ ਜੇ ਕੋਈ ਐਡਾ ਵੱਡਾ ਕੇਸ ਨਹੀਂ ਹੈਗਾ ਕਿਸੇ ਦਾ, ਕੋਈ ਕੁਛ ਕੇਸ ਜਦੋਂ ਬਰੀ ਹੋ ਗਿਆ, ਚਲੋ ਮੈਂ ਕਹਿੰਦਾ ਹੀਨੀਅਸ ਕ੍ਰਾਈਮ ਜਦੋਂ ਬਰੀ ਹੋ ਗਿਆ ਕੋਰਟ ਤੇ ਆਪਾਂ ਫੇਰ ਆਪਾਂ ਰੱਖਿਆ ਨਾ।
ਫਿਰ ਵੀ ਨਾ ਕਰਨ, ਫਿਰ ਆਪਾਂ ਕੀ ਕਹਿ ਸਕਦੇ ਹਾਂ ਇਹਨਾਂ ਨੂੰ? ਇਹਦਾ ਮਤਲਬ ਇਹ ਵੀ ਸਾਡੇ ਜਿਹੜੇ ਅਫਸਰ ਨੇ, ਅਸੀਂ ਕਹਿੰਦੇ ਵੀ ਅਸੀਂ ਨਹੀਂ ਮੰਨਣੇ ਤੁਹਾਡੀ, ਤੁਸੀਂ ਜੋ ਮਰਜ਼ੀ ਕਰ ਲਓ। ਮਤਲਬ ਉਹ ਤੇ ਸਿੱਧਾ ਕਹਿਣ ਦਾ ਹੈਗਾ ਵੀ ਸਰਕਾਰ ਨੂੰ ਤੁਸੀਂ ਆਪਣਾ ਢੋਲ ਵਜਾਈ ਜਾਓ, ਅਸੀਂ ਆਪਣਾ ਵਜਾਈ ਜਾਵਾਂਗੇ। ਠੀਕ ਹੈ ਨਾ ਗੱਲ?
ਅੱਛਾ, ਉਂਝ ਵੈਸੇ ਹੈਰਾਨੀ ਹੁੰਦੀ ਹੈ, ਜੇ ਮੁੱਖ ਮੰਤਰੀ ਦੀ ਗੱਲ ਨਹੀਂ ਮੰਨਦੇ ਪਏ DGP ਸਾਹਿਬ ਤੇ ਫਿਰ ਕਿਹਦੀ ਮੰਨ ਰਹੇ ਆ? ਸਵਾਲ ਇਹ ਖੜਦਾ ਆ। ਪਿੱਛੇ ਜਿਹੇ ਗੱਲਾਂ ਇਹ ਵੀ ਚੱਲੀਆਂ ਸੀ ਕਿ ਪੰਜਾਬ ਦੀ ਵਜ਼ਾਰਤ ਵਿੱਚ, ਪੰਜਾਬ ਦੇ ਪ੍ਰਸ਼ਾਸਨ ਵਿੱਚ ਦਿੱਲੀ ਦਾ ਕਹਿੰਦੇ ਬੜਾ ਗੁੱਝਾ ਹੱਥ ਹੈ। ਤੁਹਾਨੂੰ ਐਂ ਲੱਗਦਾ ਕਿ ਦਿੱਲੀ ਦੇ ਹਿਸਾਬ ਨਾਲ ਚੱਲਦੇ ਪਏ DGP ਗੌਰਵ ਯਾਦਵ?
ਨਹੀਂ, ਉੱਥੇ ਦਿੱਲੀ ਵਾਲੇ ਹਿਸਾਬ ਨਾਲ ਤੇ ਅਸੀਂ ਅਜੇ ਉਧਰਲੇ ਪਾਸੇ ਗਏ ਨਹੀਂ।
ਨਹੀਂ, ਉੱਦਾਂ ਆਪਾਂ ਓਵਰਆਲ ਇੱਕ ਗੱਲ ਕਰੀਏ, ਕਿਉਂਕਿ ਗੱਲ ਆ ਜਾਂਦੀ ਨਾ ਕਿ ਮੁੱਖ ਮੰਤਰੀ ਦੀ ਗੱਲ ਨਹੀਂ ਮੰਨੀ।
ਮੈਂ ਉਹ ਗੱਲ ਕਰਨ ਲੱਗਾ, ਉੱਥੇ ਆਉਣ ਲੱਗਾ ਮੈਂ। ਤੇ ਫਿਰ ਇੱਥੋਂ ਜਾਂ ਤਾਂ ਮੈਨੂੰ ਇਹ ਜਾਂ ਮੈਨੂੰ ਸਿੱਧ ਹੁੰਦਾ ਹੈ ਕਿ ਦਿੱਲੀ ਵਾਲੇ ਜਿਹੜੇ ਨੇ ਅਰਵਿੰਦ ਕੇਜਰੀਵਾਲ ਜੀ, ਜਾਂ ਤੇ ਇਹ ਕਹਿੰਦੇ ਹੋਣਗੇ ਵੀ ਜਦੋਂ ਸਾਨੂੰ ਮੁੱਖ ਮੰਤਰੀ, ਮੈਂ ਤਾਂ ਇੱਕੋ ਗੱਲ ਕਹਿਣਾ ਵੀ ਇਹ ਫਿਰ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਸਮਝਦੇ, ਜਾਂ ਤੇ ਫਿਰ ਦਿੱਲੀ ਵਾਲਿਆਂ ਦੀ ਕੇਜਰੀਵਾਲ ਸਾਹਿਬ ਦੀ ਕਹਿੰਦੇ ਹੋਣੇ ਗੱਲ ਮੰਨਣੀ ਹੈ, ਇਹਨਾਂ ਦੀ ਕਿਸੇ ਦੀ ਗੱਲ ਨਹੀਂ ਮੰਨਣੀ, ਕਿਉਂਕਿ ਤਾਂ ਹੀ ਨਹੀਂ ਗੱਲ ਮੰਨੀ ਗਈ ਨਾ। ਮੁੱਖ ਮੰਤਰੀ ਨੇ ਲਿਖਿਆ ਕਿਹੜਾ ਨਹੀਂ ਮੰਨਦਾ ਅੱਜ ਤੱਕ? ਅਸੀਂ ਵੀ, ਸਾਡੇ ਵੀ ਅੱਜ ਮੇਰੀ 58 ਸਾਲ ਨੌਕਰੀ ਏਜ ਹੋ ਗਈ ਹੈ, ਸਾਨੂੰ ਵੀ ਪਤਾ ਮੁੱਖ ਮੰਤਰੀ ਕਿੰਨੇ ਆਏ ਕਿੰਨੇ ਗਏ, ਕਿ ਮੰਨਦੇ ਸੀ ਕਿ ਨਹੀਂ ਮੰਨਦੇ। ਆਹ ਸਾਫ ਯਾਰ ਮੁੱਖ ਇਹਦਾ ਮਤਲਬ ਜਾਂ ਤੇ ਦੋ ਗੱਲਾਂ ਜ਼ਾਹਰ ਹੁੰਦੀਆਂ ਵੀ ਮੁੱਖ ਮੰਤਰੀ ਸਾਹਿਬ ਦੀ ਇਹ ਮੰਨਦੇ ਨਹੀਂ, ਜਾਂ ਫਿਰ ਇਹ ਗੱਲ ਕਿਹਾ ਹੋਣਾ ਵੀ ਮੈਂ ਜਿਹੜੀ ਮਰਜ਼ੀ ਚਿੱਠੀ ਲੈ ਕੇ ਭੇਜਦਾ, ਤੁਸੀਂ ਕੇਜਰੀਵਾਲ ਦੀ ਚਿੱਠੀ ਤੇ ਮੰਨਣਾ।
ਹਾਂ, ਮੁੱਖ ਮੰਤਰੀ ਨੇ ਤੁਹਾਨੂੰ ਲੋਲੀਪੌਪ ਦੇਤੀ ਮਤਲਬ।
ਮਤਲਬ ਅਸੀਂ ਦੋਵਾਂ ਚੋਂ ਗੱਲਾਂ, ਹੁਣ ਸਾਨੂੰ ਤੇ ਇਹੋ ਸ਼ੱਕ ਪੈਂਦੀ ਹੈ। ਅੱਛਾ, ਤੀਜੀ ਗੱਲ ਇਹ, ਚਲੋ ਇਹ ਵੀ ਨਹੀਂ ਕੀਤਾ, ਉਹਨੇ ਵੀ ਨਹੀਂ ਕੀਤਾ। ਉਸ ਤੋਂ ਬਾਅਦ ਕੀ ਕੀਤਾ? ਅਸੀਂ DGP ਸਾਹਿਬ ਨੂੰ ਮਿਲਣ ਵਾਸਤੇ ਚਿੱਠੀ ਲਿਖੀ ਆਪਣੇ ਐਸੋਸੀਏਸ਼ਨ ਦੇ ਲੈਟਰ ਹੈਡ ਤੇ।
ਠੀਕ ਹੈ ਜੀ।
ਅਸੀਂ ਚਿੱਠੀ ਲਿਖੀ, ਅਸੀਂ ਕਿਹਾ ਵੀ ਅਸੀਂ DGP ਸਾਹਿਬ ਨੂੰ ਸਾਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ। ਆਪਾਂ ਇਹ ਤਾਂ ਨਹੀਂ ਲਿਖਿਆ ਵੀ ਸਾਨੂੰ ਜੀ ਮੈਂ ਅੱਜ ਹੀ ਜਾਓ ਜੀ ਅੱਜ। ਕੋਈ ਬੰਦਾ ਕਿਸੇ ਕੰਮ 'ਚ ਬਿਜ਼ੀ ਹੋ, ਕੋਈ ਅਫਸਰ ਹੈ ਪੰਜਾਬ ਦਾ DGP, ਉਹ ਕਿਸੇ ਕੰਮ 'ਚ ਬਿਜ਼ੀ ਵੀ ਹੋ ਸਕਦੇ ਨੇ। ਅਸੀਂ ਇੱਕ ਚਿੱਠੀ ਲੈਟਰ ਲਿਖਿਆ ਕਿ DGP ਸਾਹਿਬ, ਅਸੀਂ ਫਲਾਣੇ ਫਲਾਣੇ ਐਸੋਸੀਏਸ਼ਨ ਤੋਂ ਬੋਲ ਰਹੇ ਹਾਂ, ਮੈਂ ਉਹਦਾ ਪ੍ਰੈਜ਼ੀਡੈਂਟ ਹਾਂ, ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਸਾਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ। ਜਿਹਦੇ ਵਿੱਚ ਅਸੀਂ ਕੋਈ ਨਹੀਂ ਲਿਖਿਆ ਕੋਈ ਸਬਜੈਕਟ ਮਿਲਣਾ, ਕੋਈ ਕੀ ਮਿਲਣਾ, ਕੀ ਮੈਟਰ ਹੈ। ਅਸੀਂ ਕੱਲ ਮਿਲ ਜੇ ਮਿਲਣਗੇ ਤੇ ਅਗਲਾ ਮੈਟਰ ਫੇਰ ਹੀ ਪੁੱਟ ਅਪ ਕਰਾਂਗੇ ਵੀ ਕਾਹਦੇ ਸੰਬੰਧ 'ਚ। ਪਰ ਉਹ ਸਾਨੂੰ ਅਜੇ ਤੱਕ ਉਸ ਚਿੱਠੀ ਦਾ ਜਵਾਬ ਨਹੀਂ ਆਇਆ ਮਿਲਣ ਦਾ। ਤੇ ਫਿਰ ਆਪਾਂ ਇੱਥੋਂ ਕੀ ਕਰਾਂਗੇ ਕਿ ਆਮ ਜਿਹੜੇ ਉਹੀ ਗੱਲ ਆ ਗਈ ਨਾ ਫਿਰ ਵੀ PPS ਤੋਂ ਲੈ ਕੇ ਸਿਪਾਹੀ ਤੱਕ ਦੀ ਕੋਈ ਸੁਣਵਾਈ ਨਹੀਂ ਜੀ।
ਤਾਂ ਸੁਣਵਾਈ ਕਿਹਦੀ ਹੈ?
ਸੁਣਵਾਈ IPS ਦੀ ਜੀ।
ਐਵੇਂ ਕਿਉਂ ਲੱਗਦਾ ਤੁਹਾਨੂੰ?
ਆ ਤੁਹਾਡੇ ਸਾਹਮਣੇ, ਤੁਹਾਨੂੰ ਮੈਂ ਸਾਹਮਣੇ ਦੇਣਾ ਵੀ ਤੇ ਪ੍ਰੂਫ ਦੇ ਰਿਹਾ ਤੁਹਾਡੇ। ਆ ਤੁਸੀਂ ਕੱਲ ਪਰਸੋਂ ਸੁਣ ਰਹੇ ਹੋਣੇ ਕਿ 10 IPS ਜਿਹੜੇ 600 ਕਰੋੜ ਦਾ ਸਕੈਮ ਜਿਹੜਾ ਤੁਸੀਂ ਤੁਹਾਨੂੰ ਸਾਰਾ ਕੁਝ ਸਾਰਿਆਂ ਨੂੰ ਪਤਾ ਸਭ ਕੁਝ, ਉਹਦੇ ਵਿੱਚ ਇਨਵੋਲਵ ਹੋਣ ਡਏ, ਕੋਈ ਨਹੀਂ ਗੱਲਬਾਤ ਹੋਈ ਨਾ, ਦੇਖ ਲਓ ਜੀ। ਉਹ ਤੋਂ ਅੱਗੇ ਥੱਲੇ ਨੂੰ ਆ ਜਾਓ, ਇਸ ਤੋਂ ਪਹਿਲਾਂ ਦਾ ਕੇਸ ਚੱਲਦਾ ਪਿਆ ਆਪਣੇ ਦੋ ਤਿੰਨ ਅਫਸਰਾਂ ਤੇ, IG ਤੇ, DIG ਤੇ, ਇੱਕ ਹੀਨੀਅਸ ਕ੍ਰਾਈਮ ਦੇ ਕੇਸ ਨੇ, ਕੋਈ ਛੋਟੇ ਮੋਟੇ ਕੇਸ ਨਹੀਂ, ਉਹ ਔਨ ਡਿਊਟੀ ਨੇ ਤੇ ਸਾਡੇ ਬਰੀ ਹੋਏ ਭਾਈ ਘਰ ਬੈਠੇ ਨੇ। ਹੁਣ ਅਸੀਂ ਤੇ ਆਪਣੇ ਆਪ ਨੂੰ ਐਕਸ ਵੀ ਨਹੀਂ ਕਹਿ ਸਕਦੇ ਵੀ ਐਕਸ ਮੈਂ ਐਕਸ ਪੁਲਿਸਮੈਨ ਆ, ਕਿਉਂਕਿ ਸਾਡੀ ਡਿਸਮਿਸ ਆ।
ਸਾਡੇ ਬੰਦੇ ਜੇ ਅਸੀਂ ਕਹੀਏ ਵੀ ਅਸੀਂ ਐਕਸ ਵੀ ਨਹੀਂ ਕਹਿ ਸਕਦੇ, ਐਕਸ ਤਾਂ ਹੀ ਕਹਾਂਗੇ ਜੇ ਰਿਟਾਇਰ ਹੋਵਾਂਗੇ।
ਨਹੀਂ ਗੋਤਰਾ ਸਾਹਿਬ, ਚਲੋ ਤੁਸੀਂ ਜਿਵੇਂ ਜਿਹੜੀ ਗੱਲ ਕਰਦੇ ਹੋ ਕਿ ਉਹਨਾਂ ਦੇ ਉੱਤੇ ਬੜੇ ਬੜੇ ਕੇਸ ਹੈਗੇ ਆ, ਇੱਕ ਹੁੰਦਾ ਇਲਜ਼ਾਮ, ਇਲਜ਼ਾਮ ਤਾਂ ਲੱਗੇ, ਨੋ ਡਾਊਟ ਲੱਗੇ, ਪਹਿਲਾਂ ਆਪਾਂ ਖਬਰਾਂ ਵੀ ਕੀਤੀਆਂ ਉਹ, ਪਰ ਸਵਾਲ ਇਹ ਹੈ ਕਿ ਕੀ ਕੇਸ ਵੀ ਹੈਗੇ ਆ?
ਹਾਂਜੀ ਹਾਂਜੀ,
ਜੇ ਕੇਸ ਹੈਗੇ ਤਾਂ ਫਿਰ ਤੁਸੀਂ ਜ਼ਰੂਰ ਨਾਮ ਲੈ ਕੇ ਦੱਸਿਓ ਗੱਲ।
ਕੇਸ ਦਰਜ ਨੇ ਜੀ ਉਹਨਾਂ ਤੇ।
ਕਿਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਤੁਹਾਨੂੰ ਡਿਟੇਲ ਦੇ ਦੇਣਾ ਕੇਸ ਸਾਰਿਆਂ ਦੀ। ਇੱਥੇ ਪੀਏਪੀ 'ਚ ਲੱਗੇ ਡੀਜੀਪੀ ਡੀਆਈਜੀ ਇੰਦਰਵੀਰ ਸਿੰਘ, ਜਿਨ੍ਹਾਂ ਤੇ 2 ਮੁਕੱਦਮੇ ਦਰਜ ਨੇ।
ਅੱਛਾ ਜੀ।
ਉਸ ਤੋਂ ਬਾਅਦ ਆਈਕੇ ਆਪਣੇ ਆਈਜੀ ਯਾਦਵ, ਪੀਕੇ ਯਾਦਵ, ਜਿਨ੍ਹਾਂ ਤੇ ਮੁਕੱਦਮਾ ਦਰਜ 50 ਲੱਖ ਰੁਪਏ ਦਾ ਉੱਥੇ ਜਦੋਂ ਫਰੀਦਕੋਟ ਲੱਗੇ ਸੀ।
ਹੂੰ ਹੂੰ
ਇਸ ਤੋਂ ਇਲਾਵਾ ਹੋਰ ਵੀ ਅਫਸਰਾਂ ਦੇ ਕੇਸ ਹੈਗੇ ਨੇ। ਹੁਣ ਤੁਸੀਂ ਆ ਪਿੱਛੇ ਸੁਣਿਆ ਹੋਣਾ ਕਿ ਬਠਿੰਡੇ ਮੈਡਮ ਥਾਰ ਵਾਲੀ ਜਦੋਂ ਬੀਬੀ ਫੜੀ ਹੈ, ਉਹ ਕਿੰਨੀ ਉਹ ਵਾਇਰਲ ਹੋਈ ਖਬਰ, ਉਹਦੇ ਵਿੱਚ ਉਹਨੇ ਕਿਹਾ ਮੇਰੀ ਗੱਲ ਕਰਾਓ।
ਹਾਂਜੀ ਜੀ ਜੀ। ਹੂੰ
ਫਿਰ ਉਸ ਤੋਂ ਇਲਾਵਾ ਕਮਿਸ਼ਨਰ ਪੁਲਿਸ ਦੇ ਤੁਸੀਂ ਆਡੀਓ ਸੁਣੀ ਹੋਣੀ, ਰਿਕਾਰਡਿੰਗ ਕਿੰਨੀ ਵਧੀਆ ਚੱਲ ਰਹੀ ਸੀ, ਕਿੰਨੀ ਰਿਕਾਰਡਿੰਗ ਚੱਲ ਰਹੀ ਸੀ ਇੱਕ ਲੇਡੀ। ਯਾਰ ਇਹ ਕੋਈ ਸੀਨੀਅਰ ਅਫਸਰਾਂ ਦੇ ਕੰਮ ਕਰਨ ਵਾਲੇ ਨਹੀਂ ਆ, ਕਿੰਨੀ ਮਾੜੀ ਗੱਲ ਇਹ।
ਹੂੰ।
ਅਸੀਂ ਅਜੇ ਮੈਂ ਕਹਿੰਦਾ ਇਹੋ ਜਿਹੇ ਕੰਮ ਵਿੱਚ ਸਾਡੇ ਕਦੇ ਪੁਲਿਸ ਵਾਲੇ ਦੀ ਕਿਸੇ ਦੀ ਥੱਲੇ ਵਾਲੇ ਰੈਂਕ ਦੀ ਕਿਸੇ ਦੀ ਗੱਲਬਾਤ ਨਹੀਂ।
ਅੱਛਾ, ਉਸ ਬੀਬੀ ਨੇ, ਅਮਨਦੀਪ ਕੌਰ ਨੇ ਵੀ ਗੱਲ ਕਹਿੰਦੇ ਆਹੀ ਆਖੀ ਜਦੋਂ ਉਹਨੂੰ ਰੋਕਿਆ ਕਿ ਮੇਰੀ ਫਲਾਣੇ ਅਫਸਰ ਦੇ ਨਾਲ ਗੱਲ ਕਰਾਓ ਮੇਰੀ, ਜਾਂ ਮੈਂ ਤੁਹਾਡੀ ਕਰਾ ਦਿੰਨੀ ਆ।
ਹਾਂ, ਤੇ ਦੇਖੋ ਤੁਸੀਂ, ਮੈਂ ਉਹੀ ਗੱਲ ਕਰਦਾ ਕਿ ਜੇ ਇੱਕ ਤੇ ਜੇ ਉਹਨੂੰ ਚੁੱਪ ਕਰਾਉਣ ਵਾਸਤੇ, ਮੈਂ ਤੇ ਇੱਕ ਗੱਲ ਕਹਾਂਗਾ ਵੀ ਉਹਨੂੰ ਚੁੱਪ ਕਰਾਉਣ ਵਾਸਤੇ ਕਿਸੇ ਦੇ ਗੱਲ ਨਹੀਂ ਕਰਾਈ, ਜਾਂ ਇਸ ਕਰਕੇ ਉੱਤੇ ਪਰਚਾ ਦਿੱਤਾ ਗਿਆ ਵੀ ਇਹਨੂੰ ਚੁੱਪ ਕਰਾਓ, ਇਹਦੇ ਪਰਚਾ ਦੇ ਕੇ ਤਾਂ ਚੁੱਪ ਹੋਊਗੀ।
ਹੂੰ ਹੂੰ
ਦੋਵੇਂ ਗੱਲਾਂ, ਕਿਉਂਕਿ ਸਾਡੇ ਡਿਪਾਰਟਮੈਂਟ 'ਚ ਦੋਵੇਂ ਗੱਲਾਂ ਚੱਲਦੀਆਂ।
ਹੂੰ
ਹੁਣ ਮੇਰੇ ਬਾਰੇ ਮੈਂ ਹੁਣ ਜੇ ਬੋਲਦਾ, ਮੈਂ ਸੱਚ ਦੀ ਆਵਾਜ਼ ਬੋਲਦਾ, ਸੱਚ ਬੋਲਦਾ, ਤੇ ਮੇਰੀਆਂ ਇਨਕੁਆਰੀਆਂ ਕੱਲ ਮੈਨੂੰ ਪਤਾ ਨਹੀਂ ਕਿਹਦਾ ਇੱਕ ਫੋਨ ਆਈ ਜਾਵੇ, ਅਜੇ ਜੀ ਤੁਸੀਂ ਦੱਸੋ ਜੀ ਤੁਸੀਂ ਪ੍ਰਧਾਨ ਹੋ। ਮੈਂ ਕਿਹਾ ਮੈਨੂੰ ਚਿੱਠੀ ਲਿਖਤੀ ਭੇਜੀ ਜਾਵੇ, ਮੈਂ ਪੂਰੀ ਡਿਟੇਲ ਦਿਆਂਗਾ, ਜੋ ਜੋ ਤੁਸੀਂ ਮੰਗੋਗੇ ਮੈਂ ਉਹ ਤੁਹਾਨੂੰ ਡਿਟੇਲ ਦਿਆਂਗਾ।
ਹੂੰ। ਤੁਹਾਨੂੰ ਕਿਸ ਚੀਜ਼ ਦੀ ਡਿਟੇਲ ਮੰਗੀ ਹੈ?
ਮੈਨੂੰ ਪੁੱਛਦੇ ਜੀ ਤੁਹਾਡੀ ਐਸੋਸੀਏਸ਼ਨ ਦਾ ਪ੍ਰਧਾਨ ਕੌਣ ਹੈ ਜੀ, ਤੁਹਾਡਾ ਵਾਈਸ ਪ੍ਰਧਾਨ ਕੌਣ ਹੈ ਜੀ, ਕੋਈ ਪੁੱਛਣ ਲੱਗਾ ਇਦਾਂ। ਉਹ ਮੈਂ ਕਿਹਾ ਯਾਰ ਮੇਰੇ ਕੋਲ ਚਿੱਠੀ ਲਿਖਤੀ ਭੇਜੀ ਇਦਾਂ, ਮੈਂ ਕਿਹਾ ਮੈਨੂੰ ਬੜੇ ਫੋਨ ਕਰਨ ਵਾਲੇ ਆਉਂਦੇ, ਬੜੇ ਆਉਂਦੇ।
ਅੱਛਾ।
ਇੱਕ ਦਿਨ ਮੈਨੂੰ DGP ਦਫ਼ਤਰ ਪੁੱਛੀ ਜਾਵੇ, ਉਹ ਮੈਂ ਕਿਹਾ ਤੂੰ ਜਿੰਨੇ ਪੁੱਛਣਾ ਮੈਨੂੰ ਚਿੱਠੀ ਲਿਖਤੀ ਭੇਜ, ਮੈਂ ਤੈਨੂੰ ਸਾਰੀ ਡਿਟੇਲ ਦੇਣਾ ਵੀ ਮੇਰੇ ਤੇ ਕਦੋਂ ਮੁਕੱਦਮਾ ਦਰਜ ਹੋਇਆ ਤੇ ਕਦੋਂ ਮੈਂ ਬਰੀ ਹੋਇਆ ਤੇ ਕਦੋਂ ਦਾ ਮੈਂ ਰੌਲਾ ਪਾਉਣ ਲੱਗਾ, ਮੈਂ ਤੈਨੂੰ ਕੱਲੀ ਕੱਲੀ ਦਿਆਂ ਗੱਲ।
ਹਾਂ। ਹੂੰ ਹੂੰ
ਮੈਂ ਤਾਂ ਸੱਚ ਦੀ ਆਵਾਜ਼ ਨੂੰ, ਸੱਚ ਨੂੰ ਉਠਾਵਾਂਗੇ।
ਹੂੰ
ਜੇ ਸੱਚ ਦੀ ਆਵਾਜ਼ ਅਸੀਂ ਦੱਬੀ ਜਾਏਗੀ ਤੇ ਫਿਰ ਉਹੀ ਗੱਲ ਫਿਰ ਧਰਨੇ ਵਾਲੇ ਦੇ ਕੰਮ ਆ ਜਾਏਗਾ।
ਹੂੰ
ਹੁਣ ਗੱਲ ਧਰਨੇ ਵਾਲੀ ਦੀ ਆ ਗਈ, ਧਰਨੇ ਵਾਲੀ ਗੱਲ ਦੇ ਵਿੱਚ ਹੁਣ ਸ਼ਾਮਲ ਹੁੰਦੀ ਸਾਡੀ ਧਰਨੇ ਵਾਲੀ ਗੱਲ।
ਹੂੰ।
ਤੁਸੀਂ ਸ਼ਾਇਦ ਸੁਣਿਆ ਹੋਣਾ ਹੈ, ਰੌਲਾ ਤੁਹਾਡੇ ਪਿਆ ਹੀ ਇੱਥੇ ਦਾ ਨਾਭੇ ਦਾ ਧਰਨੇ ਵਾਲੀ ਦਾ, ਜਿਸ ਧਰਨੇ ਦੇ ਵਿੱਚ ਬੜਾ ਰੌਲਾ ਪਿਆ ਜੀ।
ਜੀ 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 ਜੀ।
ਆਹ ਗੱਲ ਹੋਈ ਬੀਬੀ ਬਾਰੇ, ਸਾਡੇ DSP ਸਾਹਿਬ ਬਾਰੇ ਰੌਲਾ ਪਿਆ ਜੀ।
ਅਸੀਂ ਗੱਲ ਵੀ ਕੀਤੀ ਇਹਦੇ ਬਾਰੇ, ਅਸੀਂ ਇੰਟਰਵਿਊ ਕੀਤੀ ਆ।
ਹਾਂਜੀ ਹਾਂ, ਪਹਿਲਾਂ ਇੰਟਰਵਿਊ ਗੱਲ ਹੋਈ DSP ਸਾਹਿਬ ਬਾਰੇ, ਜਿਹਦਾ ਕਿ ਦੋਸ਼ ਲਾਇਆ ਗਿਆ ਜੀ, ਕੋਈ ਕਹਿ ਰਿਹਾ ਜੀ ਇਹਦੀ ਜਾਲੀ ਡਿਗਰੀ, ਕੋਈ ਕਹਿ ਰਿਹਾ ਕੁਛ ਡਿਗਰੀ, ਮਨਦੀਪ ਕੌਰ ਚੀਮਾ ਜੀ ਬਾਰੇ ਕੋਈ ਇਹ ਵੀ ਕਹਿ ਰਹੇ ਨੇ ਕਿ ਜੀ ਇਹ ਪੰਜਾਬ ਦੀ ਰਹਿਣ ਵਾਲੀ ਨਹੀਂ।
ਜੀ ਜੀ। ਹੂੰ। ਮਨਦੀਪ ਕੌਰ ਚੀਮਾ। ਜੀ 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 ਜੀ। ਹੂੰ
ਮੈਂ ਜਿਹਨੇ ਜਿਹਨੇ ਜਿਹੜੀਆਂ ਗੱਲਾਂ ਕਹੇ, ਮੈਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਤੁਹਾਡੀਆਂ ਨਾਲ, ਠੀਕ ਹੈ ਜੀ। ਪਰ ਮੈਂ ਤੁਹਾਨੂੰ ਵਿਦ ਪ੍ਰੂਫ ਦੇਣਾ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਸਾਡੇ ਪੰਜਾਬ 'ਚ ਪੰਜਾਬੀ ਤੇ ਬੋਲਦੀ ਕੁੜੀ, ਠੀਕ ਹੈ।
ਹੂੰ
ਉਸ ਤੋਂ ਬਾਅਦ ਏਸ਼ੀਆ ਗੇਮਾਂ 'ਚ ਗੋਲਡ ਮੈਡਲ, ਕਾਮਨਵੈਲਥ ਗੇਮਾਂ 'ਚ ਗੋਲਡ ਮੈਡਲ। ਯਾਰ, ਗੋਲਡ ਮੈਡਲ ਕੋਈ ਛੋਟੀ ਜਿਹੀ ਗੱਲ ਨਹੀਂ। ਸਭ ਮੈਂ ਕਹਿੰਦਾ ਵੀ ਜਿਹੜੇ ਜਿਹਦੇ ਬੋਲਦੇ ਨੇ, ਉਹਨਾਂ ਕਹੋ ਵੀ ਕਿਤੇ ਤੁਸੀਂ ਦੱਸੋ ਗਾ, ਤੁਸੀਂ ਦੱਸੋ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਅੰਗਲ ਸੰਗਲ ਕੋਈ ਜ਼ਿਲ੍ਹੇ ਲੈਵਲ ਦਾ ਮੈਡਲ ਜਿੱਤ ਕੇ ਲਿਆਇਆ। ਐਡਾ ਵੱਡਾ ਮੈਡਲ ਜਿੱਤ ਕੇ ਲਿਆਉਣਾ ਕੋਈ ਛੋਟੀ ਜਿਹੀ ਗੱਲ ਨਹੀਂ। ਸਾਡੇ ਸਟੇਟ ਦਾ, ਸਾਡੇ ਪਿੰਡਾਂ ਦਾ ਨਾਂ ਰੋਸ਼ਨ ਹੋਇਆ, ਸਾਡੇ ਮੁਲਕ ਦਾ ਨਾਂ ਰੋਸ਼ਨ ਕੀਤਾ ਉਸ ਬੀਬੀ ਨੇ, ਠੀਕ ਹੈ। ਉਸ ਤੋਂ ਬਾਅਦ ਰਹੀ ਗੱਲ, ਆਹ ਦੇਖੋ, ਮੈਂ ਤੁਹਾਨੂੰ ਮੈਡਲਾਂ ਸਮੇਤ ਪ੍ਰੂਫ ਦਿੰਦਾ। ਦੇਖੋ, ਆਹ ਮੈਡਲ ਦੇਖੋ, ਆਹ ਦੇਖੋ ਮੈਡਲ ਉਹਨਾਂ ਦੇ, ਆਹ ਦੇਖੋ, ਆਹ ਸਾਰਾ ਪ੍ਰੂਫ ਹੈ, ਕੋਈ ਗੱਲ ਨਹੀਂ ਹੈਗਾ ਵੀ ਬਿਨਾਂ ਪ੍ਰੂਫ ਤੋਂ ਬੋਲਦਾ। ਅੱਛਾ, ਉਸ ਤੋਂ ਬਾਅਦ ਰੌਲਾ ਇਹ ਪੈਂਦਾ ਸੀ ਕਿ ਇਸ ਬੀਬੀ ਦੀ ਡਿਗਰੀ ਜੀ ਜਾਲੀ ਹੈ।
ਮੈਂ ਇੱਥੇ ਹੀ ਬਿਲਕੁਲ ਆਉਣਾ ਚਾਹੁੰਦਾ ਗੋਤਰਾ ਸਾਹਿਬ, ਮੈਡਲ ਤਾਂ ਜਿੱਤੇ, ਬਹੁਤ ਮਾਣ ਵਾਲੀ ਗੱਲ ਹੈ ਕਿ DSP ਸਾਹਿਬਾ ਨੇ ਮੈਡਲ ਜਿੱਤੇ, ਪਰ ਡਿਗਰੀ ਦਾ ਰੌਲਾ ਸੀ, ਕਹਿੰਦੇ ਡਿਗਰੀ ਹੈ ਨਹੀਂ ਇਹਨਾਂ ਕੋਲ, ਪਲੱਸ 2।
ਆਹ ਦੇਖੋ, ਮੈਂ ਡਿਗਰੀ ਉਹਨਾਂ ਕੋਲੋਂ ਲਈ ਕਾਪੀ ਇਹਦੀ। ਮੈਂ ਕਿਤੋਂ ਆਪ ਨਹੀਂ ਪ੍ਰਿੰਟ ਕਰਾ ਲਿਆ ਜਾਂ ਕਿੱਥੋਂ ਨਹੀਂ ਆ, ਇਹ ਉਹਨਾਂ ਕੋਲੋਂ ਡਿਗਰੀ ਹੈ।
ਇਹ LPU ਦੀ ਹੈ ਜੀ?
LPU ਤੋਂ ਡਿਗਰੀ ਉਹਨਾਂ ਨੇ BA ਕੀਤੀ ਹੈ, BA honour ਕੀਤੀ ਜਿਹਨੂੰ ਇਹ 2016 ਦਾ ਬੈਚ ਹੈ।
ਕਿਹੜੇ ਸਾਲ ਦੀ ਜੀ? ਅੱਛਾ ਜੀ।
ਤੇ 2016 ਦਾ ਨੈਚੁਰਲੀ ਬੈਚ ਤੁਹਾਨੂੰ ਪਤਾ ਵੀ 2019 ਚ ਪਾਸ ਹੋਏਗਾ।
ਅੱਛਾ ਜੀ।
ਹਾਂ, ਆਹ 16 ਦਾ ਬੈਚ ਹੈ, ਆਹ ਦੇਖ ਲਓ ਤੁਸੀਂ, ਕੋਰਸਪੋਂਡੈਂਸ ਡਿਗਰੀ ਕੀਤੀ ਹੈ, ਇਹ ਜ਼ਰੂਰ ਹੈਗਾ। ਜੇ ਆਪਾਂ ਕਹੀਏ ਰੈਗੂਲਰ, ਰੈਗੂਲਰ ਕੋਰਸਪੋਂਡੈਂਸ, ਠੀਕ ਹੈ ਨਾ? ਤੇ ਆਹ ਡਿਗਰੀ ਹੈ। ਐਵੇਂ ਕਿਸੇ ਨੂੰ ਬਦਨਾਮ ਕਰਨ ਵਾਸਤੇ ਕਿਸੇ ਨੂੰ ਐਵੇਂ ਬਦਨਾਮ ਕਰੀ ਜਾਓ ਕਿ ਗੱਲ ਕੁਛ ਵੀ ਨਹੀਂ। ਗੱਲ ਜੇ ਸਾਡੇ ਕਿਸਾਨ ਵੀਰ ਨੇ ਜਾਂ ਉਹ ਸਾਡੀ ਕੁੜੀ ਹੈ, ਭੈਣ ਹੈ ਸਾਡੀ, ਜੋ ਵੀ ਆਪਾਂ ਇਹਨੂੰ ਰਿਸ਼ਤਾ ਦੇ ਲਈਏ, ਉਹ ਯਾਰ ਜੇ ਤੁਹਾਡਾ ਆਪਸੀ ਝਗੜਾ ਹੋ ਗਿਆ, ਉਹਨੂੰ ਐਵੇਂ ਕਿਉਂ ਤੂਲ ਦੇਈ ਜਾਂਦੇ ਹੋ? ਆਪੋਜੀਸ਼ਨ ਲੋਕੀ ਤੇ ਬਾਹਰਲੀਆਂ ਸਰਕਾਰਾਂ ਤੇ ਭਾਲਦੀਆਂ ਵੀ ਇਹਨਾਂ ਦੇ ਆਪਸੀ ਸਾਨੂੰ ਪੁਆਇੰਟ ਕਿਹੜਾ ਮਿਲੇ ਤੇ ਕਿੱਥੋਂ ਫੜੀਏ। ਉਹ ਆਪਾਂ ਇੱਕ ਦੂਜੇ ਦੀ ਸਫਾਈ ਦਿੰਦੇ ਰਹੀਏ। ਉਹ ਜੇ ਕਿਸਾਨਾਂ ਨੇ ਵਾਧਾ ਘਾਟਾ ਕਰਤਾ ਜਾਂ ਉਹਨੇ ਕਰਤਾ ਹੈ ਤੇ ਸਾਨੂੰ ਉਹ, ਮੈਂ ਗੱਲ ਇੱਥੇ ਦੂਜੀ ਤੇ ਆ ਜਾਣਾ ਕਿ ਸਾਡੇ ਸ਼ਾਇਦ ਤੁਸੀਂ ਪਿੱਛੇ ਮੇਰੀ ਇੰਟਰਵਿਊ ਸੁਣਿਆ ਹੋਣਾ ਕਿ ਸਰਕਾਰਾਂ ਕਹਿੰਦੀਆਂ ਪਈਆਂ, ਸਿਸੋਦੀਆ ਸਾਹਿਬ ਦੀ ਇੰਟਰਵਿਊ ਚੱਲਦੀ ਜੀ, ਕਾਮ ਦਾਮ ਦੰਡ ਜੋ ਲੱਗੇਗਾ ਜੀ, ਅਸੀਂ ਤੁਹਾਨੂੰ ਜਿੱਤਣੀ ਜਿੱਤਣੀ ਸਰਕਾਰ। ਮੈਂ ਤੇ ਇਹ ਗੱਲ ਕਹਿਣਾ ਵੀ ਇਹ ਤੁਹਾਡੀ ਇਹ ਪਹਿਲਾ ਐਪੀਸੋਡ ਹੈ ਤੁਹਾਡਾ, ਇਹਨੂੰ ਕਹਾਂਗੇ ਕਿ ਸਾਨੂੰ ਆਪਸ ਵਿੱਚ ਲੜਾਓ, ਜਿਹੜਾ ਵਿੱਚੋਂ ਨਿਕਲੇਗਾ ਉਹਨੂੰ ਕਹਾਂਗੇ ਹਾਂ ਵੀ ਵੋਟਾਂ ਪਾ, ਅਸੀਂ ਤੁਹਾਡਾ ਤਾਂ ਰਾਜੀਨਾਮਾ ਕਰਦੇ ਹਾਂ। ਠੀਕ ਹੈ ਨਾ? ਮੈਂ ਤੇ ਇਸ ਗੱਲ ਨੂੰ ਇੱਥੇ ਜਾਵਾਂਗਾ ਇਸ ਗੱਲ ਤੇ ਕਿ ਸਾਨੂੰ ਕਿਉਂਕਿ ਵੋਟਾਂ ਤਾਂ ਨਾ ਸਾਡੇ ਕੋਲੋਂ ਲੈਣੀਆਂ ਤੇ ਸਾਨੂੰ ਹੀ ਲੜਾਉਣਾ, ਹੋਰ ਕਿਹਨੂੰ ਲੜਾਉਣਾ? ਜਿਹੜਾ ਜਦ ਸਾਨੂੰ ਲੜਾਉਣਗੇ ਤੇ ਜਦੋਂ ਗੱਲ ਉੱਥੇ ਨਿਬੜੇਗੀ, ਤੁਹਾਡਾ ਰਾਜੀਨਾਮਾ ਕਰ ਦਿੰਦੇ ਜੀ, ਲਓ ਵੋਟਾਂ ਪਾਓ। ਹੁਣ ਸਾਡੇ ਪ੍ਰਧਾਨ ਜਾਂ ਲੀਡਰ ਉਹ ਇੱਥੇ ਹੀ ਆ ਕੇ ਤਾਂ ਹੀ ਨਿਬੜਨਗੇ ਇਸ ਗੱਲ ਤੋਂ। ਔਰ ਇਹਨਾਂ ਗੱਲਾਂ ਬਾਰੇ ਮੈਂ ਗੱਲ ਆ ਕੋਈ ਇਹਨੂੰ ਇਹ ਮਸਲੇ ਨੂੰ ਬੰਦ ਹੀ ਕੀਤਾ ਜਾਵੇ, ਇਹਨੂੰ ਨਾ ਜ਼ਿਆਦਾ ਉਛਾਲਿਆ ਜਾਵੇ। ਅਗਲੇ ਦੀ ਵੀ ਕਿਸੇ ਦੀ ਲਾਈਫ ਹੈ, ਬੱਚੀ ਹੈ, ਉਹਦੀ ਵੀ ਲਾਈਫ ਹੈ ਯਾਰ, ਉਹਦਾ ਵੀ ਪਰਿਵਾਰ ਹੈ। ਆਫਟਰ ਆਲ ਜੇ ਬਾਰ-ਬਾਰ ਆਪਾਂ ਇਸ ਮੁੱਦੇ ਨੂੰ ਉਛਾਲਾਂਗੇ, ਨਿਕਲਣਾ ਕੁਛ ਨਹੀਂ ਵਿੱਚੋਂ। ਸਿਆਣਿਆਂ ਦੇ ਕਹਿਣ ਵਾਂਗੂ ਪਾਣੀ 'ਚ ਮਧਾਣੀ 'ਚ ਪਾਈ ਨਾ, ਨਿਕਲਣਾ ਕੁਛ ਨਹੀਂ ਵਿੱਚੋਂ। ਉਹਨੂੰ ਆਪਣੀ ਸਫਾਈ ਦੇਣੀ ਪਈ ਬਾਰ-ਬਾਰ, ਕਿਉਂਕਿ ਪ੍ਰੈਸ ਮੀਡੀਆ ਨੇਚਰ ਦੀ ਗੱਲ, ਜਦੋਂ ਗੱਲ ਸੁਣਨੀ ਤੇ ਜਾਣਾ ਤੇ ਹੈ ਹੀ। ਉਹਨਾਂ ਨੇ ਆਪਣੀ ਸਫਾਈ ਦੇਣੀ ਹੈ, ਉਹਨਾਂ ਕੋਲ ਜਾਵਾਂਗੇ, ਉਹਨਾਂ ਨੇ ਆਪਣੀ ਸਫਾਈ ਦੇਣੀ ਹੈ ਤੇ ਨਿਕਲਿਆ ਵਿੱਚੋਂ ਕੁਛ ਵੀ ਨਹੀਂ। ਉਹ ਯਾਰ ਤੁਸੀਂ ਸਾਰਾ ਕੁਝ ਛੱਡ ਦੋ, ਮੈਂ ਕਹਿੰਦਾ ਡਿਗਰੀ ਵੀ ਨਹੀਂ ਹੈਗੀ ਯਾਰ। ਇੱਥੇ ਬੰਦੇ, ਮੈਂ SPO ਬੰਦੇ ਭਰਤੀ ਹੋਏ, ਇਸ ਵੇਲੇ SP ਦੀ ਡਿਊਟੀ ਕਰ ਰਹੇ ਨੇ।
ਮੈਂ ਉਹ ਵੀ ਦੇ ਸਕਦਾ ਤੁਹਾਨੂੰ, ਔਰ ਜੇ ਸੁਣਦੇ ਹੋਗੇ ਉਹਨਾਂ ਨੂੰ ਪਤਾ ਹੀ ਹੈ ਵੀ ਕਿਹੜੇ ਕਿਹੜੇ ਨੇ ਐਸਪੀਓ ਭਰਤੀ ਹੋਏ ਨੇ ਔਰ ਗੇਮਾਂ ਖੇਡੀਆਂ ਐਸਪੀ ਬਣੇ ਨੇ। ਜੇ ਐਸਪੀਓ ਭਰਤੀ ਹੋਇਆ ਤੇ ਐਸਪੀ ਬਣੇ ਹੀ ਆ। ਤੇ ਆਪਾਂ ਜ਼ਿਆਦਾ ਕੀ ਆਪਾਂ ਕਹਾਣੀ ਮੰਨ ਲਓ ਇਹ ਕਾਂਸਟੇਬਲ ਭਰਤੀ ਹੋ ਗਏ, ਜੇ ਐਸਪੀ ਬਣ ਗਈ ਹੈ, DSP ਹੈ, ਮੰਨ ਲਓ ਕਾਂਸਟੇਬਲ ਭਰਤੀ ਆਪਾਂ ਲੈ ਲੈਂਦੇ, ਦੂਜਾ ਮੈਟਰ ਆਪਾਂ ਛੱਡ ਦਿੰਦੇ।
ਹੂੰ
ਪਹਿਲਾਂ ਕਾਂਸਟੇਬਲ ਭਰਤੀ ਹੋਈ, ਮੈਡਲ ਜਿੱਤੇ ਕਰਕੇ ਉਹਨੂੰ ਐਸਪੀ ਬਣਾਇਆ। ਜੇ ਐਸਪੀ ਉਹਨੂੰ ਇੱਕ ਐਸਪੀ ਬਣਾਇਆ ਜਾਂਦਾ ਤੇ ਜੇ ਮੰਨ ਲਓ ਇਹ ਕਾਂਸਟੇਬਲ ਭਰਤੀ ਹੋ ਗਿਆ, ਇਹਨੂੰ DSP ਬਣਾਤਾ, ਕਿੱਡੀ ਕੁ ਵੱਡੀ ਗੱਲ ਹੋ ਗਈ।
ਹੂੰ ਹੂੰ
ਠੀਕ ਹੈ ਨਾ ਗੱਲ? ਇਹਨਾਂ ਨੂੰ ਇਸ ਮਸਲੇ ਨੂੰ ਆਪਾਂ ਇਦਾਂ ਨਾ ਲਈਏ, ਆਪਾਂ ਇਸ ਨੂੰ ਬੰਦ ਕਰ ਦਈਏ ਜਾਵੇ ਤੇ ਜ਼ਿਆਦਾ ਵਧੀਆ।
ਹੂੰ
ਸਾਡੇ ਉਹ ਸਿਆਣਿਆਂ ਦੀ ਕਹਾਵਤ ਹੈ ਕਿ ਸਾਡੇ ਪੁਲਿਸ ਮਹਿਕਮੇ ਦੇ ਵਿੱਚ ਕਰਪਸ਼ਨ ਜਿਹੜੀ ਇੱਕ ਤਾਂ ਥੱਲੋਂ ਕਹਿੰਦੇ ਉੱਤੋਂ ਜਾਂਦੀ, ਉੱਤੋਂ ਥੱਲੇ ਨੂੰ ਆ ਜਾਂਦੀ।
ਐਵੇਂ ਕਿਉਂ ਕਹਿ ਰਹੇ ਹੋ ਤੁਸੀਂ?
ਐਵੇਂ ਕਹਿਣਾ ਤੁਹਾਡੇ ਸਾਹਮਣੇ ਮੈਂ ਦੱਸ ਦਿੱਤਾ ਨਾ, ਆਹ ਦੇਖ ਲਓ ਅਫਸਰਾਂ ਦੇ ਨਾਂ ਤੁਹਾਨੂੰ ਗਿਣਾਤੇ, ਕਿੱਦਾਂ ਗਿਣਾਤਾ। ਹੁਣ ਤੁਹਾਨੂੰ ਮੈਂ ਅੱਗੇ ਦੱਸ ਦਿੰਦਾ। ਅੱਗੇ ਇੱਕ ਭਗਵੰਤ ਮਾਨ ਜੀ ਨੇ ਪਿੱਛੇ ਇੱਕ ਮਹਿਕਮਾ ਹੋਰ ਰੋਡ ਤੇ ਖੜਾਇਆ, ਸੜਕ ਸੁਰੱਖਿਆ ਫੋਰਸ, ਠੀਕ ਹੈ ਨਾ ਜੀ?
ਹਾਂਜੀ, ਯੈਸ।
ਬੜਾ ਵਧੀਆ ਵਧੀਆ ਮਹਿਕਮਾ ਬਣਾਇਆ। ਚਲੋ ਲੋੜ ਸੀ ਸਾਡੇ ਪੰਜਾਬ ਨੂੰ, ਜਾਂ ਆਪਾਂ ਕਹਿ ਦਈਏ ਮੇਨ ਹਾਈਵੇ ਤੇ, ਰੋਡ ਤੇ, ਸੜਕਾਂ ਤੇ ਕੋਈ ਮਿਸ ਹੈਪਨਿੰਗ ਹੋ ਜਾਣੀ, ਕੋਈ ਲੋੜ ਸੀ, ਚਲੋ ਵਧੀਆ ਕੀਤਾ, ਚਾਹੀਦਾ ਵੀ ਹੈ ਇਸ ਮਹਿਕਮੇ ਦਾ। ਇਸ ਮਹਿਕਮੇ ਦੇ ਜਿਹੜੇ DGP ਲਾਏ ਰਾਏ ਸਾਹਿਬ, ਬਹੁਤ ਹੀ ਓਨੈਸਟ ਅਫਸਰ ਲਾਏ ਨੇ। ਜਿਹੜੇ ਅਫਸਰ ਸਹੀ, ਮੈਂ ਤੇ ਉਹਨਾਂ ਨੂੰ ਕਹਿਣਾ ਸਹੀ ਨਾ, ਮੈਂ ਕੋਈ ਕਹਿੰਦਾ ਨਹੀਂ ਗਲਤ ਉਹਨਾਂ ਨੂੰ, ਠੀਕ ਆ, ਹੀ is very honest, ਉਹਨਾਂ ਨੇ ਲਾਏ ਨੇ।
ਹੂੰ ਹੂੰ
ਪਰ ਕਈ ਗੱਲਾਂ ਜੇ ਮੇਰੀ ਗੱਲ ਸੁਣਦੇ ਹੋਣ, ਉਹਨਾਂ ਦੇ ਸ਼ਾਇਦ ਨੋਟਿਸ ਦੇ ਵਿੱਚ ਵੀ ਨਹੀਂ ਹੋਣਗੀਆਂ ਕਿ ਥੱਲੇ ਵਾਲੇ ਇਹਨਾਂ ਦੇ ਅਫਸਰ, ਅਫਸਰ ਕਾਹਦੇ ਆਪਾਂ ਥਾਣੇਦਾਰ ਕਹਾਂਗੇ ਸਗੋਂ ਕਿ ਇੰਸਪੈਕਟਰ ਤੱਕ ਸਾਡੇ ਮਹਿਕਮੇ 'ਚ ਪੰਜਾਬੀ 'ਚ ਥਾਣੇਦਾਰ ਹੀ ਕਹਿੰਦੇ ਇੰਸਪੈਕਟਰ ਦਾ।
ਹੂੰ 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 ਹੂੰ
ਉਹ ਇੰਸਪੈਕਟਰਾਂ ਨੇ ਇੰਨੀ ਕੁ ਨੇਰਗਰਦੀ ਪਾਈ ਪਈ ਇੱਥੇ ਕਿ 4-400 5-500 ਬਦਲੀਆਂ ਕਿਤੇ ਇੱਧਰ ਕਰਤੀਆਂ, ਕਿਤੇ ਉੱਧਰ ਕਰਤੀਆਂ, ਆਪੇ ਹੀ ਕਰ ਦੇਣੀਆਂ।
ਹੂੰ ਅੱਛਾ।
ਉਹ ਸਾਹਿਬ ਦੇ ਭਾਵੇਂ ਖਰੇ ਨੋਟਿਸ ਵੀ ਨਹੀਂ ਹੋਣੀ, ਮੁੜ ਕੇ ਉਹ ਕਰਪਸ਼ਨ ਕਰਕੇ ਉਹਨਾਂ ਨੂੰ ਬਦਲ ਕੇ ਫੇਰ ਵਾਪਸ ਉੱਥੇ ਹੀ ਭੇਜ ਦੇਣਾ।
ਅੱਛਾ।
ਇਹੋ ਜਿਹੀਆਂ ਹਨੇਰੀਆਂ ਹਨੇਰ ਕਰਦੀਆਂ ਮਹਿਕਮੇ 'ਚ ਹੋ ਰਹੀਆਂ।
ਨਹੀਂ, ਕੀ ਕੀ ਰੇਟ ਚੱਲਦਾ ਪਿਆ ਅੱਜ ਕੱਲ੍ਹ ਵੈਸੇ? ਤੁਹਾਨੂੰ ਤਾਂ ਪਤਾ ਹੀ ਹੋਣਾ ਯਾਰ।
ਮੈਂ ਸਾਰੀ ਘੋਖ ਕਰਕੇ, ਮੈਂ ਤੁਹਾਨੂੰ ਪਤਾ ਮੈਂ ਉਦਾਂ ਤੇ ਬੋਲਦਾ ਨਹੀਂ, ਸਾਰੀ ਘੋਖ ਕਰਕੇ ਉਹ 3 ਤੋਂ 5000 ਦੇ ਵਿੱਚ ਰੇਟ ਚੱਲਦਾ ਬਦਲੀ ਦਾ ਜੀ।
ਨਹੀਂ ਨਹੀਂ, ਸਹੀ ਸਹੀ ਸਹੀ। ਅੱਛਾ
ਹਾਂ, 3000 ਤੋਂ 5000 ਦੇ ਵਿੱਚ ਰੇਟ ਚੱਲਦਾ ਪਿਆ ਬਦਲੀ ਦਾ।
ਅੱਛਾ।
ਹਾਂ, ਇਹੋ ਜਿਹੇ ਕੰਮ ਨੇ।
ਪਰ ਨਾਲ ਕਰਨੀਆਂ ਵੀਰੇ 100 100 500 500 ਬਦਲੀਆਂ ਨੇ।
5-500 ਬਦਲੀਆਂ ਤੁਸੀਂ ਆਪੇ ਹਿਸਾਬ ਲਾ ਲਓ, ਠੀਕ ਹੈ ਨਾ?
ਅੱਛਾ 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 ਅੱਛਾ।
ਜਿਹੜੀ ਕਿ ਮੇਰੇ ਖਿਆਲ ਸਾਡੇ DGP ਸਾਹਿਬ ਦੇ ਨੋਟਿਸ 'ਚ ਨਹੀਂ ਹੋਣੀਆਂ ਆਪਣੇ ਰਾਏ ਸਾਹਿਬ ਦੇ।
ਹਾਂ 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 ਹਾਂ।
ਇਸ ਤੋਂ ਇਲਾਵਾ ਫਿਰ ਦੇਖੋ, ਇੱਕ ਬੰਦਾ ਤਿੰਨ ਤਿੰਨ ਪੋਸਟਾਂ ਤੇ ਕਰ, OSI ਵੀ ਹੋ, LO ਵੀ ਹੋ, RI ਵੀ ਹੋ, ਇੱਕ ਇੰਸਪੈਕਟਰ ਕੀ ਬਾਕੀ ਹੈ ਫੋਰਸ ਨਹੀਂ ਹੈਗੀ?
ਹੂੰ ਹੂੰ
ਉਹ ਇੱਕ ਇੰਸਪੈਕਟਰ ਇੱਕ ਇੱਕ ਤਿੰਨ ਤਿੰਨ ਪੋਸਟਾਂ ਚਾਰ ਚਾਰ ਤੇ ਕੰਮ ਕਰਨ ਡਿਆ। ਇੱਥੋਂ ਕੀ ਹਿਸਾਬ ਹੁੰਦਾ ਵੀ ਇੱਥੋਂ ਸਿੱਧਾ ਹੀ ਯਾਰ ਕਰਪਸ਼ਨ ਹੀ ਆ, ਹੋਰ ਕੀ ਕਹਾਂਗੇ ਆਪਾਂ?
ਹੂੰ
ਜੇ ਉਹ ਸੁਣਦੇ ਹੋਣਗੇ, ਉਹਨਾਂ ਨੂੰ ਪਤਾ ਹੈ, ਜਿਹੜਾ ਇੰਸਪੈਕਟਰ ਵੀ ਸੁਣਦਾ ਉਹਨੂੰ ਪਤਾ ਹੈ, ਉਹਨੂੰ ਸੁਣਦਾ ਹੋਏਗਾ, ਉਹਨੂੰ ਪਤਾ ਲੱਗ ਜਾਣਾ ਵੀ ਹਾਂ ਯਾਰ ਮੇਰੀ ਗੱਲ ਹੀ ਹੋਣੀ।
ਹੂੰ। ਤੇ ਨਾ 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 ਹੀ ਲੈ ਲਓ ਤੁਸੀਂ।
ਨਹੀਂ ਚਲੋ ਨਾ ਕੀ ਲੈਣਾ, ਉਹਨੂੰ ਪਤਾ ਆਪੇ ਸੁਣਦਾ ਹੋਊਗਾ, ਠੀਕ ਹੈ ਨਾ?
ਹਾਂ
ਫਿਰ ਉਹ ਜੇ ਰੌਲਾ ਪਿਆ, ਮੈਂ ਪਿੱਛੇ ਇੱਕ ਰੌਲਾ ਇਹ ਵੀ ਪਾਇਆ ਸੀ ਕਿ ਰੀਡਰ ਲੱਗੇ ਨੇ ਅਫਸਰਾਂ ਦੇ ਨਾਲ ਕੋਈ 15-15 ਸਾਲ, 10-10 ਸਾਲ ਪੁਰਾਣੇ ਰੀਡਰ ਲੱਗੇ ਨੇ।
ਹਾਂ। ਜੀ ਜੀ ਜੀ।
ਤੇ ਉਹ ਰੀਡਰ ਵੀ ਹੁਣ ਉਹਨੇ ਉਹ ਇਹਨਾਂ ਦਾ ਮੈਂ ਗੱਲ ਕਰ ਰਿਹਾ ਇਸ ਮਹਿਕਮੇ ਦੇ ਵਿੱਚ, ਉਹ ਰੀਡਰ ਨੇ ਕੱਲ ਪਰਸੋਂ ਮੈਂ ਇੱਕ ਬਦਲੀ ਦੇ ਆਰਡਰ ਦੇਖੇ, ਰੀਡਰ ਕਰਾਤੇ ਟ੍ਰਾਂਸਫਰ ਟੂ ਚੈਕਿੰਗ ਸਟਾਫ।
ਹੂੰ ਹੂੰ ਹੂੰ। ਅੱਛਾ।
ਕੰਮ ਚੈਕਿੰਗ ਸਟਾਫ 'ਚ ਕਿਤੇ ਨਹੀਂ, ਕੰਮ ਉਸੇ ਕੁਰਸੀ ਤੇ।
ਹੂੰ
ਮੈਂ ਕਹਿ ਤਾ ਵੀ ਅਸੀਂ ਚੈਕਿੰਗ ਸਟਾਫ 'ਚ ਬਦਲੀ ਹੋ ਗਈ ਜੀ, ਵੀ ਕਾਗਜ਼ਾਂ ਦੇ ਵਿੱਚ ਬਦਲੀ ਹੋ ਗਈ ਹੈ, ਕੰਮ ਉੱਥੇ ਹੀ ਹੈ।
ਹੂੰ।
ਉਹ ਮੈਂ ਉਹੀ ਗੱਲ ਕਰਦਾ ਵੀ ਇਹੋ ਜਿਹੀਆਂ
ਨਹੀਂ, ਜਿਹੜੀ ਇਹ ਚੈਕਿੰਗ ਸਟਾਫ ਦੀ ਬਦਲੀ ਹੈ, ਇਹ ਵੱਧ ਪੈਸੇ ਦਵਾਉਂਦੀ ਹੈ ਭਲਾ?
ਇਹ ਚੈਕਿੰਗ ਸਟਾਫ ਦੀ ਬਦਲੀ ਤੇ ਇਹੋ ਗੱਲ ਕਹੇਗੀ ਵੀ ਜਿੱਥੇ ਕੋਈ ਨਹੀਂ ਸੌਦਾ ਉੱਥੇ ਮੈਂ ਸੌਦਾ ਕਰ ਦਾਂਗਾ, ਫਿਰ ਤੇ ਇਹੋ ਗੱਲ ਕਹਾਂਗੇ, ਤਾਂ ਹੀ ਬਦਲੀ ਹੋਈ ਇਸ ਗੱਲਾਂ ਤੇ।
ਹਾਂ, ਅੱਛਾ, ਠੀਕ ਠੀਕ ਠੀਕ।
ਇਹ ਗੱਲਾਂ ਛੋਟੀਆਂ ਨਹੀਂ, ਗੱਲਾਂ ਬਹੁਤ ਵੱਡੀਆਂ ਆ। ਆਪਾਂ ਇਹਨਾਂ ਨੂੰ ਮੈਂ ਇਹ ਗੱਲ ਕਰਨਾ, ਉਹ ਬੱਚੇ ਨਵੇਂ ਨੇ ਅਜੇ ਨਵੇਂ, ਮੇਰੇ ਖਿਆਲ ਮੁੰਡਿਆਂ ਦੀ 2-2 ਸਾਲ, ਸਾਲ ਸਾਲ ਨੌਕਰੀ ਨਹੀਂ ਹੋਣੀ ਕਿ ਬੱਚਿਆਂ ਨੇ ਅਜੇ ਪੜ੍ਹਨਾ ਹੈ ਗਾਂਹ ਆਪਣਾ, ਉਹਨਾਂ ਨੇ ਗਾਂਹ ਫਿਊਚਰ ਵਾਸਤੇ ਕੀ ਕਰਨਾ, ਕੋਈ ਕੰਪੀਟੀਸ਼ਨ ਦੀ ਤਿਆਰੀ ਕਰਨੀ ਹੈ, ਕੁਛ ਕਰਨਾ ਹੈ, ਕੋਈ ਉਹਨਾਂ ਦਾ ਪਿੱਛੇ ਪਰਿਵਾਰ ਵੀ ਹੈਗਾ, ਕੋਈ ਸਾਰਾ ਕੁਝ ਹੈਗਾ ਉਹਨਾਂ ਨੇ।
ਜੀ ਜੀ ਜੀ। ਹਾਂਜੀ। ਹੂੰ
ਜੇ ਨੌਕਰੀ ਬੰਦਾ ਉਦੋਂ ਕਰਦਾ ਨਾ ਵੀ ਹਾਂ ਯਾਰ ਮੇਰਾ ਪਰਿਵਾਰ ਵੀ ਪਾਲਣਾ, ਮੈਂ ਐਜੂਕੇਸ਼ਨ ਕਰਨੀ, ਮੈਂ ਬੱਚੇ ਵੀ, ਮੇਰਾ ਸਾਰੀ ਫੈਮਿਲੀ ਹੈ, ਸਾਰਾ ਕੁਝ ਕਰਨਾ।
ਹੂੰ। ਸਹੀ।
ਤੇ ਜੇ ਵਿੱਚੋਂ ਅਸੀਂ ਜਿੱਦਾਂ ਸਿਆਣੇ ਕਹਿਣਾ, ਜੇ ਬਾੜ ਹੀ ਖੇਤ ਨੂੰ ਖਾਣ ਲੱਗ ਪਈ ਤੇ ਉਹ ਖੇਤ ਗਿਆ ਅੱਜ ਵੀ ਤੇ ਕੱਲ ਵੀ।
ਹੂੰ
ਮੈਂ ਤੇ ਇਹ ਗੱਲ ਕਰਦਾ ਤੇ ਮੇਰੀਆਂ ਸਰਕਾਰਾਂ ਤੇ ਮੇਰੇ ਅਫਸਰ ਜੇ ਸੁਣਦੇ ਨੇ, ਮੈਂ ਅਫਸਰ ਸਾਹਿਬਾਨ ਹੀ ਕਹਿਣਾ ਉਹਨਾਂ ਨੂੰ, ਕਹਿਣਾ ਤਾਂ ਨਹੀਂ ਚਾਹੀਦਾ, ਪਰ ਜੇ ਸੁਣਦੇ ਹੋਣ ਨਾ ਤੇ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਦੇਣ।
ਹੂੰ।
ਇਹ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ, ਬਹੁਤ ਸੀਰੀਅਸ ਗੱਲਾਂ ਨੇ।
ਪਰ ਤੁਸੀਂ ਜਿਹੜਾ ਇਲਜ਼ਾਮ ਲਾਉਂਦੇ ਹੋ ਭੁਪਿੰਦਰ ਜੀ, ਅਫਸਰਸ਼ਾਹੀ ਤੇ ਹੱਥ ਕਿਉਂ ਨਹੀਂ ਪਹੁੰਚਦਾ ਫਿਰ? ਉਦੋਂ ਉੱਥੇ ਆ ਕੇ ਕਾਨੂੰਨ ਕਿਉਂ ਸਥਿਰ ਹੋ ਜਾਂਦਾ?
ਅਫਸਰਸ਼ਾਹੀ, ਮੈਂ ਤਾਂ ਤੁਹਾਨੂੰ ਅੱਗੇ ਕਹਿ ਤਿਆ ਵੀ ਅਫਸਰਸ਼ਾਹੀ ਉਹੀ ਗੱਲ ਵੀ ਆਪਣਾ ਦੱਸਦੇ ਨੇ ਵੀ ਅਸੀਂ ਆਪਣਾ ਬਚਾਅ ਕਰਨਾ ਹੈ, ਤੁਹਾਨੂੰ ਅਸੀਂ ਛੱਡਣਾ ਨਹੀਂ।
ਨਹੀਂ, ਜਿਵੇਂ ਆਪਾਂ ਉਦਾਹਰਨ ਲੈ ਲੈਂਦੇ ਆ, ਆਪਾਂ ਅਮਨਦੀਪ ਕੌਰ ਦੀ ਉਦਾਹਰਨ ਲੈ ਲੈਂਦੇ ਆ। ਉਹਨੇ ਜੇ ਉੱਥੇ ਨਾਕੇ ਤੇ ਖੜ ਕੇ ਕਿਹਾ ਕਿ ਮੈਂ ਗੱਲ ਕਰਾ ਦਿੰਨੀ ਆ, ਇਹਦਾ ਮਤਲਬ ਇਹ ਸੀ ਕਿ ਕੋਈ ਅਫਸਰ ਸੀ ਜੋ ਉਸ ਦੀ ਪੁਸ਼ਤ ਪਨਾਹੀ ਕਰ ਸਕਦਾ ਸੀ ਉਸ ਵੇਲੇ, ਉਹਨੇ ਤਾਂ ਹੀ ਕਿਹਾ ਕਿ ਮੈਂ ਗੱਲ ਕਰਾ ਦਿੰਨੀ ਆ।
ਤੇ ਇਹਦਾ ਮੈਂ ਤੁਹਾਨੂੰ ਅੱਗੇ ਕਿਹਾ ਵੀ ਬਸ ਕਰਪਸ਼ਨ ਉੱਤੋਂ ਥੱਲੇ ਨੂੰ ਆਉਂਦੀ ਹੈ ਨਾ।
ਹੂੰ।
ਇਹ ਮਤਲਬ ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਉਹਦੀ ਗੱਲਬਾਤ ਸੀ ਕੋਈ ਕਰਕੇ, ਜੇ ਮੰਨ ਲਓ ਆਪਾਂ ਉਹੀ ਫੜਿਆ ਸਮਾਨ ਜਾਂ ਕੋਈ ਕਰਕੇ, ਕੋਈ ਕਰਕੇ ਕਮਾਈ ਕਰਕੇ ਤੇ ਜਾਂਦੀ ਨਾ ਉੱਥੇ।
ਪਰ ਅਮਨਦੀਪ ਤੋਂ ਮੁੜ ਕੇ ਪੁੱਛ ਪੜਤਾਲ ਵੀ ਹੋਈ, ਉਹਨੂੰ ਕਸਟਡੀ 'ਚ ਵੀ ਰੱਖਿਆ, ਹੁਣ ਵੀ ਕਸਟਡੀ 'ਚ ਆ, ਪਰ ਮਗਰੇ ਕੋਈ ਆਈਪੀਐਸ ਦਾ, ਕੋਈ ਆਈਏਐਸ ਦਾ ਨਾਮ ਕਿਉਂ ਨਹੀਂ ਆਇਆ ਫਿਰ ਅੱਗੇ?
ਹਾਂ, ਤੇ ਜੇ ਆਏਗਾ ਤਾਂ ਕਿਤੇ ਦੱਸ ਦੇਣਗੇ, ਆਏਗਾ ਤਾਂ ਦੱਸ ਦੇਣਗੇ ਤਾਂ ਠੀਕ ਆ।
ਹੂੰ ਹੂੰ।
ਜੇ ਕੋਈ ਆਏਗਾ ਤਾਂ ਕੋਈ ਦੱਸ ਦੂਗਾ ਨਾ, ਦੱਸੇਗਾ ਕਿਹੜਾ ਆਈਓ ਤੇ ਆਫਟਰ ਆਲ ਇਨਵੈਸਟੀਗੇਸ਼ਨ ਤੇ ਥਾਣੇਦਾਰ ਨੇ ਕਰਨੀ ਹੈ।
ਜੀ।
ਜੇ ਉਹ ਆਇਆ ਤੇ ਉਹਦੀ ਕੀ ਜ਼ਰੂਰਤ ਥਾਣੇਦਾਰ ਦੀ, ਉਹ ਨਾਂ ਲੈ ਦੂਗਾ ਕਿਸੇ ਦਾ?
ਹੂੰ।
ਕਦੀ ਵੀ ਨਹੀਂ ਲਊਗਾ ਨਾਂ, ਕਿਉਂਕਿ ਉਹਨਾਂ ਨੇ ਆਪਣੀ ਨੌਕਰੀ ਦੱਸਦੀ। ਜੇ ਮੈਂ ਨਾਂ ਲਿਆ ਉਹਦੇ ਵਿੱਚ ਲਿਖ ਦਿੱਤਾ, ਹੁਣ 7 ਆਈਪੀਐਸ ਦਾ ਰੌਲਾ ਪੈਂਦਾ ਆਇਆ ਬਾਹਰ ਸਾਹਮਣੇ ਮੈਂ।
ਨਹੀਂ, ਅਸੀਂ ਜਦੋਂ ਪੰਜਾਬ ਪੁਲਿਸ ਦੀ ਗੱਲ ਕਰਦੇ ਹਾਂ, ਅਸੀਂ ਇਤਿਹਾਸ 'ਚ ਦੇਖੀਏ, ਇਹ ਉਹੀ ਪੰਜਾਬ ਪੁਲਿਸ ਹੈ ਜਿਹਨੇ ਆਪਣੇ DGP ਦੇ ਉੱਤੇ ਐਕਸ਼ਨ ਕਰ ਦਿੱਤਾ ਸੀ ਇੱਕ ਵਾਰੀ, ਤੇ ਹੁਣ ਆਪਣੇ ਅਫਸਰਾਂ ਨੂੰ ਕਿਵੇਂ ਫਿਰ ਬਚਾਇਆ ਜਾ ਰਿਹਾ ਹੈ?
ਬਿਲਕੁਲ
ਕੌਣ ਬਚਾ ਰਿਹਾ? ਸਰਕਾਰ ਦਾ ਕੀ ਰੋਲ ਹੈ? ਸਭ ਕੁਝ ਤੁਸੀਂ ਤਾਂ ਵਿੱਚ ਰਹੇ ਹੋ।
ਸਰਕਾਰ ਨੂੰ ਅਜੇ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਇੱਕ ਦੱਸਾਂ ਵੀ ਜੇ ਮੁੱਖ ਮੰਤਰੀ ਸਾਹਿਬ ਦੀ DGP ਸਾਹਿਬ ਮੰਨ ਹੀ ਨਹੀਂ ਰਹੇ, ਜਾਂ ਇਹ ਸਮਝਦਾ ਵੀ DGP ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਨਹੀਂ ਸਮਝ ਰਹੇ, ਤੇ ਜੇ ਇਹ ਜਦੋਂ ਇਕੱਠੇ ਹੀ ਨਹੀਂ ਇੱਕ ਦੂਜੇ ਨਾਲ ਹੋਏ ਤਾਂ ਮੰਨੇਗਾ ਕੌਣ ਦੱਸੋ ਮੈਨੂੰ?
ਹੂੰ
ਤਾਂ ਕਾਰਵਾਈ ਕਿੱਦਾਂ ਹੋਊਗੀ? ਆਫਟਰ ਆਲ ਕੋਈ ਮਗਰ ਹੋਏਗਾ ਤੇ ਕਾਰਵਾਈ ਹੋਏਗੀ ਨਾ।
ਹੂੰ
ਤੇ ਉਹ ਜਦੋਂ ਮੰਨ ਹੀ ਨਹੀਂ ਰਹੇ ਉਹਦੀ, ਜਾਂ ਉਹ ਨਹੀਂ ਮੰਨ ਰਿਹਾ ਜਾਂ ਉਹ ਨਹੀਂ ਮੰਨ ਰਿਹਾ, ਤੇ ਗਾਂਹ ਕਾਰਵਾਈ ਕਿੱਥੇ ਹੋ ਜਾਏਗੀ?
ਹੂੰ
ਸਿੱਧੀ ਵੀਡੀਓ ਵਾਇਰਲ, ਆਡੀਓ ਸਹੀ ਸੁਣੀ ਵਾਇਰਲ ਹੋਈ, ਜਿਹਦੇ ਵਿੱਚ ਉਹ ਗੱਲਬਾਤ ਹੁੰਦੀ ਹੈ ਕਿ ਅਫਸਰ ਦੀ, ਤੁਸੀਂ ਸਾਰਿਆਂ ਨੇ ਸੁਣੀ, ਤਾਂ ਕੋਈ ਕਾਰਵਾਈ ਨਹੀਂ ਹੋਈ।
ਹੂੰ। ਜੀ ਜੀ। ਹੂੰ ਹੂੰ
ਸਿੱਧੀ ਆ ਸਾਰੀ ਖਬਰ ਸਭ ਕੁਝ ਮੁੱਖ ਮੰਤਰੀ ਸਾਹਿਬ ਨੂੰ ਲਿਖ ਕੇ ਭੇਜਦਾ ਆਈਪੀਐਸ ਅਫਸਰਾਂ ਦਾ, ਤਾਂ ਨਹੀਂ ਕੋਈ ਕਾਰਵਾਈ ਹੋਈ। ਹੋਈ ਕੋਈ ਕਾਰਵਾਈ ਦੱਸੋ ਮੈਨੂੰ? ਤੇ ਫਿਰ ਹੋਰ ਇਹ ਤੋਂ ਵੱਧ ਕੀ ਹੋਦਾ? ਇਹਦਾ ਮਤਲਬ ਤੇ ਇਹ ਆ ਕਿ ਤੁਸੀਂ ਜੋ ਮਰਜ਼ੀ ਕਰ ਜਾਓ, ਤੁਹਾਨੂੰ ਮਾਫ ਹੈ। ਜਿੱਦਾਂ ਉਹ ਕਹਾਵਤ ਚੱਲਦੀ ਸਿਆਣੇ, ਤੈਨੂੰ ਜੀ 10 ਖੂਨ ਮਾਫ ਹੈ, ਤੈਨੂੰ ਇੰਨੇ ਖੂਨ ਮਾਫ ਨੇ ਜੀ, ਇਹਨਾਂ ਨੂੰ ਸਾਰਾ ਕੁਝ ਮਾਫ ਹੈ, ਥੱਲੇ ਵਾਲੇ ਸਟਾਫ ਨੂੰ ਕੋਈ ਨਹੀਂ ਮਾਫ।
ਹੂੰ
ਇਸ ਤੋਂ ਇੱਕ ਹੋਰ ਚਿੱਠੀ ਤੁਹਾਨੂੰ ਮੈਂ ਦੱਸਣੀ ਗੱਲ ਭੁੱਲ ਗਿਆ।
ਹੂੰ।
ਕਿ DGP ਸਾਹਿਬ ਨੇ ਇੱਕ ਸਾਡੇ ਨਾਲ ਸੰਵਿਧਾਨ ਦੀ 311
311 ਮੈਂ ਪੁੱਛਣੀ ਵੀ ਚਾਹੁੰਦਾ ਸੀਗਾ, ਕਿਉਂਕਿ ਇਹ ਗੱਲ ਚੱਲੀ ਸੀ। ਇਹ 311 ਦਾ ਮਸਲਾ ਕੀ ਹੈ ਗੋਤਰਾ ਸਾਹਿਬ, ਇਹ ਕੀ ਹੈ ਚੀਜ਼ ਇਹ?
ਹਾਂਜੀ, 311 ਲਾ ਕੇ ਇੱਕ ਸਾਡੇ DGP ਸਾਹਿਬ ਬੰਦੇ ਨੂੰ ਡਿਸਮਿਸ ਕਰ ਰਹੇ ਨੇ ਬਿਨਾਂ ਇਨਕੁਆਇਰੀ ਤੋਂ, ਬਿਨਾਂ ਕਿਸੇ ਗੱਲਬਾਤ ਤੋਂ ਇੱਕ FIR ਦਰਜ ਹੋਏ।
ਅੱਛਾ, ਇਹ 311 ਪ੍ਰਾਵਧਾਨ ਕੀ ਹੈ, ਇਹ ਕੀ ਧਾਰਾ ਹੈ?
ਇਹ ਸੰਵਿਧਾਨ ਦੀ ਧਾਰਾ 311(2), ਜਿਹਦੇ ਚ ਬਿਨਾਂ ਮਤਲਬ ਕਿਸੇ ਦੀ ਆਪਾਂ ਬਿਨਾਂ ਇਨਕੁਆਇਰੀ ਤੋਂ ਹੀ ਡਿਸਮਿਸ ਕਰ ਦਿੰਦੇ ਨੇ।
ਅੱਛਾ
ਜਦ ਕਿ DGP ਸਾਹਿਬ ਇਸ ਮੁਤਾਬਕ ਇੱਕ ਚਿੱਠੀ ਜਾਰੀ ਕਰਦੇ ਨੇ ਪੰਜਾਬ ਦੇ ਵਿੱਚ ਸਾਰੇ ਸੀਨੀਅਰ ਅਫਸਰਾਂ ਨੂੰ, ਆਹ ਦੇਖੋ ਚਿੱਠੀ, ਕਿ ਜਿੰਨੇ ਵੀ 311 ਲਾ ਕੇ ਡਿਸਮਿਸ ਕੀਤੇ ਨੇ, ਹਾਈ ਕੋਰਟ ਨੇ ਵੀ ਇਹ ਗੱਲ ਕਹਿਤੀ ਕਿ 311 ਲਾ ਕੇ ਡਿਸਮਿਸ ਕੀਤੇ ਸਾਰਿਆਂ ਨੂੰ ਤੁਰੰਤ ਬਹਾਲ ਕੀਤਾ ਜਾਵੇ।
ਜੀ ਜੀ, ਅੱਛਾ,
ਪਰ ਇਹ ਚਿੱਠੀ ਚਿੱਠੀ ਰਹਿ ਗਈ ਕੋਈ।
ਤੁਹਾਡੇ ਤੇ 311 ਤਹਿਤ ਹੋਈ ਸੀ ਗੱਲ?
ਮੇਰੇ ਤੇ 311 ਲੱਗੀ ਸੀ।
ਅੱਛਾ ਜੀ,
ਹਾਂ, ਮੇਰੇ ਤੋਂ ਇਲਾਵਾ ਹੋਰ ਵੀ ਸਾਡੇ ਮੁਲਾਜ਼ਮ ਜਿਹੜੇ ਬਰੀ ਹੋਏ ਨੇ ਜਾਂ ਅੰਡਰ ਟ੍ਰਾਇਲ ਨੇ, 311 ਚ ਡਿਸਮਿਸ ਹੋਏ ਨੇ, ਤੇ ਪਰ ਉਹ ਕੋਈ ਬਹਾਲ ਨਹੀਂ ਕੀਤਾ।
ਅੱਛਾ ਜੀ। ਇਹ ਚਿੱਠੀ ਕਿਹਨੇ ਜਾਰੀ ਕੀਤੀ ਹੈ ਜੀ?
DGP ਸਾਹਿਬ ਵੱਲੋਂ ਚਿੱਠੀ ਜਾਰੀ ਹੈ।
ਗੌਰਵ ਯਾਦਵ।
ਹਾਂਜੀ, ਇਸੇ ਸੰਬੰਧ ਵਿੱਚ ਮੁੱਖ ਮੰਤਰੀ ਸਾਹਿਬ ਨੇ ਦੱਸਿਆ, ਮੈਂ ਕਿਹਾ ਜੀ ਆਹ ਚਿੱਠੀ ਜਾਰੀ ਹੋਈ ਹੈ, ਆਹ ਚਿੱਠੀ ਜਾਰੀ ਤੁਸੀਂ ਕੀਤੀ ਹੈ, ਦੋਵਾਂ ਤੇ ਕੋਈ ਅਸਰ ਨਹੀਂ। ਈਵਨ ਕਿ ਲਿਖਤੀ ਵੀ ਅਸੀਂ ਦੱਸਿਆ ਨੇ।
ਨਹੀਂ, ਹੁਣ ਤਾਂ ਗੱਲ ਹੀ ਹੋਰ ਹੋ ਗਈ ਨਾ।
ਹਾਂਜੀ
ਪਹਿਲਾਂ ਐ ਸੀ ਕਿ DGP ਨਹੀਂ ਮੰਨ ਰਹੇ, ਹੁਣ ਤੁਸੀਂ ਕਹਿੰਦੇ DGP ਵੀ ਕਹਿੰਦੇ ਕਿ ਬਹਾਲ ਕਰ ਦਿਓ, ਤੇ ਫਿਰ ਬਹਾਲੀ ਨਹੀਂ ਹੋਈ।
ਹਾਂਜੀ, ਇਹ ਨਹੀਂ, ਇਹ ਚਿੱਠੀ ਪਹਿਲਾਂ ਜਾਰੀ ਹੋਈ ਹੈ, CM ਸਾਹਿਬ ਵਾਲੀ ਚਿੱਠੀ ਬਾਅਦ ਚ ਜਾਰੀ ਹੋਈ।
ਹੂੰ,
ਇਹ ਚਿੱਠੀ ਪਹਿਲਾਂ ਦੀ ਜਾਰੀ ਹੋਈ ਹੈ ਤੇ CM ਸਾਹਿਬ ਵਾਲੀ ਚਿੱਠੀ ਬਾਅਦ ਚ ਜਾਰੀ ਹੋਈ।
ਅੱਛਾ, ਉਸ ਤੋਂ ਪਰ ਹੁਣ ਸਵਾਲ ਇਹ ਖੜ ਗਿਆ ਕਿ ਜੇ DGP ਵੀ ਚਾਹੁੰਦੇ ਸੀ ਬਹਾਲ ਹੋ ਜਾਵੇ, ਜੇ CM ਸਾਹਿਬ ਵੀ ਚਾਹੁੰਦੇ ਸੀ ਬਹਾਲ ਹੋ ਜਾਵੇ, ਫਿਰ ਕੌਣ ਨਹੀਂ ਚਾਹੁੰਦਾ ਕਿ ਤੁਸੀਂ ਬਹਾਲ ਨਾ ਹੋਵੋ?
ਮੈਂ ਤਾਂ ਹੁਣ ਛੋਟੀ ਜਿਹੀ ਗੱਲ, ਮੈਂ ਇਹ ਗੱਲ ਕਹਿਣਾ ਵੀ DGP ਸਾਹਿਬ ਦੇ ਜਿਹੜੇ ਉਹ ਮੁੱਖ ਮੰਤਰੀ ਸਾਹਿਬ ਦੀ ਮੰਨਦੇ ਨੇ, ਮੈਂ ਤਾਂ ਇੱਕੋ ਗੱਲ ਕਹਿਣਾ, ਮੈਂ ਜ਼ਿਆਦਾ ਗੱਲਾਂ ਕਹੀ ਐਵੇਂ ਝੂਠੇ ਹੀ ਬਲੇਮ ਲਾ ਦਿਆਂ।
ਹੂੰ ਹੂੰ
ਮੈਂ ਉਹਨਾਂ ਕਹਾਂ, ਮੈਂ ਇੱਕੋ ਗੱਲ ਕਹਾਂ ਵੀ DGP ਸਾਹਿਬ ਦੀ ਮੁੱਖ ਮੰਤਰੀ ਸਾਹਿਬ ਤੁਹਾਡੀ DGP ਸਾਹਿਬ ਨਹੀਂ ਉਹ ਮੰਨਦੇ। ਜੇ ਮੰਨਦੇ ਹੋਣ, ਤੁਹਾਡੇ ਵੱਲੋਂ ਚਿੱਠੀਆਂ ਜਾਰੀ ਕੀਤੀਆਂ, ਤੁਹਾਡੇ ਵੱਲੋਂ ਹੁਕਮ ਜਾਰੀ ਕੀਤਿਆਂ ਤੇ ਐਕਸ਼ਨ ਕਿਉਂ ਨਹੀਂ ਹੋਇਆ?
ਹੂੰ ਹੂੰ
ਇਹ ਹੋਣਾ ਚਾਹੀਦਾ ਨਾ ਐਕਸ਼ਨ। ਇਸ ਕਰਕੇ ਮੈਂ ਇੰਨਾ ਕੁਝ ਕਹਿਣਾ, ਦੇਖੋ ਸਾਰੀਆਂ ਗੱਲਾਂ ਤੁਹਾਨੂੰ ਕੱਲੀ ਕੱਲੀ ਗੱਲ ਰੱਖੀ ਹੈ ਕਿ ਕੱਲਾ ਕੱਲਾ ਹੋਇਆ, ਸਾਰਾ ਕੁਝ ਹੋ ਰਿਹਾ।
ਹੂੰ
ਤੇ ਕੁਝ ਬੰਦੇ ਸਾਡੇ ਵਿੱਚ ਗੁੰਮਰਾਹ ਵੀ ਕਰਦੇ ਸਾਡੇ ਅਫਸਰਾਂ ਨੂੰ। ਕਦੋਂ ਕਦੋਂ ਕਹਿੰਦੇ ਨਾ, ਜਦੋਂ ਵੀ ਕੋਈ ਜਥੇਬੰਦੀ ਕਰਦੀ ਇਕੱਠੀ ਹੁੰਦੀ ਹੈ ਜਾਂ ਨਵੀਂ ਜਥੇਬੰਦੀ ਖੜੀ ਹੁੰਦੀ ਹੈ, ਉਹਨੂੰ ਗੁੰਮਰਾਹ ਕਰਨ ਵਾਲੇ ਵੀ ਵਿੱਚ ਹੀ ਹੁੰਦੇ ਨੇ।
ਹੂੰ ਜੀ।
ਜੇ ਸਾਡੇ ਅਫਸਰ ਦੇ ਵਿੱਚ ਚੰਗੇ ਨੇ, ਵਿੱਚ ਮਾੜੇ ਵੀ ਨਾਲ ਹੀ ਹੁੰਦੇ ਨੇ। ਕਿਸੇ ਵੀ ਪਾਸੇ ਕੋਈ ਡਿਪਾਰਟਮੈਂਟ ਲੈ ਲਓ, ਜੇ ਚੰਗੇ ਨੇ ਤਾਂ ਮਾੜੇ ਵੀ ਹੁੰਦੇ। ਉਹ ਉਹਦਾ ਨੁਕਸਾਨ ਕਿਹਦਾ ਹੁੰਦਾ? ਨੁਕਸਾਨ ਹਮੇਸ਼ਾ ਥੱਲੇ ਵਾਲਿਆਂ ਦਾ ਹੀ ਹੁੰਦਾ ਫਿਰ।
ਹੂੰ
ਜਿਸ ਮੁਤਾਬਕ ਜਿੱਥਾਂ ਤੁਹਾਨੂੰ ਮੈਂ ਗਿਣਾ ਕੇ ਹਟਿਆ ਵੀ 400-500 ਮੁਲਾਜ਼ਮ ਦੇ, 400, ਚਲੋ 400 ਰੱਖ ਲਓ, 400 ਦੇ ਕਰੀਬ ਮੁਲਾਜ਼ਮ ਇਸ ਵੇਲੇ ਦਿਹਾੜੀਆਂ ਲਾਉਂਦਾ ਫਿਰਦਾ। ਮੇਰੇ ਕੋਲ ਇਹੋ ਜਿਹੇ ਬੰਦੇ ਆਉਂਦੇ ਵਿਚਾਰੇ, ਆ ਕੇ ਕਿਰਾਇਆ ਨਹੀਂ ਹੁੰਦਾ, ਜਾਣ ਲੱਗਾ ਮੈਨੂੰ ਕਹਿੰਦੇ ਜੀ ਕਿਰਾਇਆ ਮੇਰੇ ਕੋਲ ਨਹੀਂ ਆ, ਤੇ ਮੈਂ ਉਹ ਵੀ ਕਹਿੰਦਾ ਚੱਲ ਕੋਈ ਨਹੀਂ ਯਾਰ ਕਿਰਾਇਆ।
ਹੂੰ
ਮੈਂ ਕਿਹਾ ਯਾਰ ਤੁਸੀਂ ਆਇਆ ਨਾ ਕਰੋ, ਐਡੀ ਆਉਣ ਦੀ ਕੀ ਲੋੜ? ਕਹਿੰਦੇ ਨਹੀਂ ਜੀ ਅਸੀਂ ਆਵਾਂਗੇ, ਤੁਹਾਡੇ ਨਾਲ ਮੀਟਿੰਗ ਜਾਵਾਂਗੇ, ਜਦੋਂ ਵੀ ਤੁਸੀਂ ਬੁਲਾਓਗੇ ਆਵਾਂਗੇ।
ਹੂੰ
ਹੁਣ ਵੀ ਅਸੀਂ 8 ਤਰੀਕ ਨੂੰ ਮੀਟਿੰਗ ਰੱਖੀ ਹੈ ਇੱਥੇ ਕਮਿਸ਼ਨਰ ਜਲੰਧਰ ਦੇ ਦਫ਼ਤਰ ਦੇ ਬਾਹਰ, ਸਾਰੇ ਪੰਜਾਬ ਲੈਵਲ ਤੇ ਮੀਟਿੰਗ ਰੱਖੀ ਹੈ।
ਅੱਛਾ।
ਇਸੇ ਸੰਬੰਧ 'ਚ ਰੱਖੀ ਹੈ ਕਿ ਸਾਡਾ ਇਹ ਜਿਹੜਾ DGP ਜਾਂ ਮੁੱਖ ਮੰਤਰੀ ਸਾਹਿਬ ਵੱਲੋਂ ਚਿੱਠੀ ਜਾਰੀ ਹੋਈ ਤੇ DGP ਸਾਹਿਬ ਨੇ ਕਿਉਂ ਨਹੀਂ ਐਕਸ਼ਨ ਕੀਤਾ।
ਹੂੰ
ਇਹ ਆਪਾਂ ਕਮਿਸ਼ਨਰ ਸਾਹਿਬ ਨੂੰ ਦੱਸਿਆ, ਪੁੱਛਿਆ ਜਾਏਗਾ, ਇਹਨਾਂ ਨੂੰ ਦੱਸਿਆ ਜਾਏ। ਮੈਂ ਕਮਿਸ਼ਨਰ ਸਾਹਿਬ ਨੂੰ ਇਹ ਚਿੱਠੀ ਦੇ ਸੰਬੰਧ 'ਚ ਗਿਆ, ਮੈਂ ਮਿਲਿਆ, ਜਿਹੜੇ ਹੁਣ ਐਟ ਪ੍ਰੈਜ਼ੈਂਟ ਤੇ ਸਾਡੇ ਧਨਪ੍ਰੀਤ ਕੌਰ ਜੀ ਕਮਿਸ਼ਨਰ ਸਾਹਿਬ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਇਹਦੇ ਬਾਰੇ ਕੋਈ ਗੱਲਬਾਤ ਨਹੀਂ ਹੋਈ।
ਹੂੰ ਜੀ ਜੀ, ਹੂੰ
ਕਹਿੰਦੇ ਮੈਂ ਕੋਈ ਨਹੀਂ, ਮੈਂ ਕਰਾਵਾਂਗੀ। ਮੈਂ ਕਿਹਾ ਠੀਕ ਹੈ ਜੀ।
ਹੂੰ
ਫਿਰ ਮੇਰੀ 30 ਅਪ੍ਰੈਲ ਨੂੰ ਸਰਵਿਸ ਪੂਰੀ ਹੋ ਗਈ। ਮੈਂ ਨਾ ਲਿਖੀ ਐਪਲੀਕੇਸ਼ਨ ਇੱਕ ਵੀ ਮੈਂ ਕਿਹਾ ਯਾਰ ਨੌਕਰੀ ਪੂਰੀ ਹੋ ਗਈ, ਚੱਲ ਬਹਾਲ ਲੈਣਾ ਤੇ ਕੰਮ ਲੰਘ ਗਿਆ, ਚਲੋ ਆਪਾਂ ਇਹ ਪੁੱਛ ਲੈਂਦੇ ਹਾਂ ਵੀ ਮੇਰੀ ਪੈਨਸ਼ਨ ਬਣਦੀ, ਮੈਨੂੰ ਪੈਨਸ਼ਨ ਦੇ ਦਿਓ। ਉਹ ਚਿੱਠੀ ਲਿਖੀ, ਚਿੱਠੀ ਚਲੀ ਗਈ ਜਿਹੜੇ ਇੱਥੇ ਪਹਿਲਾਂ CP ਰਹਿ ਗਏ ਨੇ, ਅੱਜ ਕੱਲ੍ਹ ਪਟਿਆਲੇ ਲੱਗੇ ਨੇ, ਉਹਨਾਂ ਕੋਲ ਚਿੱਠੀ ਮੇਰੀ ਚਲੀ ਗਈ।
ਹੂੰ ਹੂੰ
ਉਹਨਾਂ ਕੋਲ ਚਿੱਠੀ ਗਈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੇਰੀ ਪੈਨਸ਼ਨ ਦੀ ਚਿੱਠੀ ਕਰ ਦਿਓ। ਕਹਿੰਦੇ ਜੀ ਠੀਕ ਕਰ ਦਿੰਦੇ। ਉਹ ਚਿੱਠੀ ਦਾ ਵੀ ਕੋਈ ਜਵਾਬ ਨਹੀਂ।
ਹੂੰ ਅੱਛਾ।
ਜੇ ਤੁਸੀਂ ਨਹੀਂ ਕੀਤੀ, ਰਿਜੈਕਟ ਕੀਤੀ, ਮੈਨੂੰ ਦਿਓ। ਉਹ ਵੀ ਹੁਣ ਉਹ ਗੱਲ ਤੇ ਵੀ ਅਸੀਂ RTI ਪਾਉਣ ਤੇ ਰਹਾਂਗੇ, ਇਹਨਾਂ ਕੋਲ ਪੁੱਛਣ ਤੇ ਰਹਾਂਗੇ, ਤੇ ਮੁੜ ਕੇ ਅਸੀਂ ਉਹਨਾਂ ਦੀ RTI ਪਾਏ ਕੋਰਟ 'ਚ ਰਹਾਂਗੇ।
ਹਾਂਜੀ,
ਉਹ ਗੱਲ ਵੀ ਜੇ ਅਸੀਂ ਹਾਈ ਕੋਰਟਾਂ 'ਚ ਅਸੀਂ ਖੱਜਲ ਹੋਵਾਂਗੇ ਤੇ ਵੀ ਤੁਰੇ ਫਿਰਨਗੇ, ਫਿਰ ਇਹੋ ਗੱਲ ਕਹਾਂਗੇ ਕਿਉਂ ਜੇ DGP ਸਾਹਿਬ ਦੇ, ਜੇ ਮੁੱਖ ਮੰਤਰੀ ਸਾਹਿਬ ਦੀ ਚਿੱਠੀ ਦਾ ਐਕਸ਼ਨ ਨਹੀਂ ਹੋਇਆ, ਇਹ ਹਾਈ ਕੋਰਟ ਆਪੇ ਇਹਨਾਂ ਕੋਲ ਜਵਾਬ ਪੁੱਛੇਗੀ ਵੀ ਤੁਸੀਂ ਕਿਉਂ ਨਹੀਂ ਐਕਸ਼ਨ ਦਿੱਤਾ।
ਦੱਸ। ਹੂੰ
ਫਿਰ ਕੱਲ੍ਹ ਨੂੰ ਅਫਸਰ ਸਾਨੂੰ ਕਹਿਣਗੇ ਤੁਸੀਂ ਯਾਰ ਸਾਡੇ ਵਿਰੁੱਧ ਬੋਲਦੇ ਹੋ, ਤੇ ਅਸੀਂ ਵਿਰੁੱਧ ਜੇ ਹੱਕ 'ਚ ਕੇ ਬੋਲਣ ਦਾ ਤੁਹਾਨੂੰ ਫਾਇਦਾ ਕੋਈ ਨਹੀਂ, ਤੇ ਫਿਰ ਅਸੀਂ ਵਿਰੁੱਧ ਹੀ ਬੋਲਾਂਗੇ ਜੇ ਤੁਸੀਂ ਸਾਡੀ ਸੁਣਦੇ ਹੀ ਨਹੀਂ।
ਹੂੰ ਹੂੰ
ਜਾਂ ਤੁਸੀਂ ਸਾਡੀ ਨਹੀਂ ਸੁਣੀ, ਮੰਨ ਲਿਆ ਤੁਸੀਂ ਚਲੋ ਨਹੀਂ ਸੁਣੀ, ਤੁਸੀਂ ਸਾਨੂੰ ਕਹਿ ਤਾ ਵੀ ਇਹ ਸਾਨੂੰ ਆਪਾਂ ਕੀ ਤੁਸੀਂ ਇਹੋ ਕਹੋਗੇ ਵੀ ਸਾਨੂੰ ਅਸੀਂ ਕ੍ਰਿਮੀਨਲ, ਜਦ ਕਿ ਹੈ ਨਹੀਂ। ਸਾਨੂੰ ਤੁਸੀਂ ਦੋਸ਼ੀ ਕਹਿ ਤਾ ਜੀ ਕਿਸੇ ਕੰਮ 'ਚ ਦੋਸ਼ੀ, ਜਦ ਕਿ ਕੋਰਟ ਨੇ ਸਾਨੂੰ ਸਾਫ਼ ਬਰੀ ਕੀਤਾ ਹੈ। ਪਰ ਤੁਸੀਂ ਮੁੱਖ ਮੰਤਰੀ ਦੇ ਸਾਹਿਬ ਦੀ ਸੁਣੋ, ਜੇ ਉਹ ਨਹੀਂ ਸੁਣਦੇ ਫਿਰ ਕੋਰਟਾਂ ਦੇ ਵਿੱਚ ਜਦੋਂ ਤੁਹਾਨੂੰ ਬੁਲਾਇਆ ਜਾਏਗਾ ਫਿਰ ਤੁਸੀਂ ਜੇ ਕਹੋਗੇ ਯਾਰ ਇਹਨਾਂ ਦਾ ਹੁਣ ਜੇ ਕੋਰਟਾਂ ਦੇ ਵਿੱਚੋਂ ਹੀ ਅਸੀਂ ਹੱਲ ਕਰਾਉਣਾ, ਤੇ ਜੇ ਉੱਥੇ ਇਹ ਗੱਲ ਹੈ ਵੀ ਸਾਡਾ ਨੌਕਰੀ ਦਾ ਟਾਈਮ ਪੂਰਾ ਹੋ ਗਿਆ, ਬਾਅਦ 'ਚ ਕੋਰਟਾਂ 'ਚੋਂ ਹੀ ਤੁਸੀਂ ਹੱਲ ਕਰਾਉਣਾ, ਫਿਰ ਤੁਹਾਡੇ ਵਰਗੇ ਅਫਸਰਾਂ ਦੀ ਲੋੜ ਕੀ ਸਾਨੂੰ ਦੱਸੋ ਮੈਨੂੰ।
ਹੂੰ ਹੂੰ ਹੂੰ
ਫਿਰ ਇੱਥੇ ਜਿੱਥੇ ਬਾਕੀ ਬੈਠੇ ਨੇ ਉੱਥੇ ਤਾਂ ਇਹਨਾਂ ਨੂੰ ਬਿਠਾ ਦੇਣਾ, ਇਹਨਾਂ ਨੂੰ ਲਾਹ ਫਿਰ ਇਹਨਾਂ ਅਫਸਰਾਂ ਦੀ ਲੋੜ ਕੀ ਹੈ? ਫਿਰ ਤੇ ਇਹੋ ਮੰਗ ਕਰਦੇ ਆ ਵੀ ਕੋਈ ਗੱਲ ਨਹੀਂ, ਫਿਰ ਸਿਵਲ ਦੇ ਬਿਠਾ ਦਿਓ ਉੱਥੇ ਲਿਆ ਕੇ, ਨਾਲੇ ਸੁਣ ਲੈਣਗੇ ਨਾਲੇ ਕੰਮ ਕਰ ਦੇਣਗੇ, ਹੋਰ ਕੀ ਹੈ।
ਜੀ, ਹੂੰ ਸਹੀ, ਬਿਲਕੁਲ।
ਹਾਂਜੀ।
ਇਹ ਸਿਚੁਏਸ਼ਨ ਫਿਲਹਾਲ ਪੁਲਿਸ ਪ੍ਰਸ਼ਾਸਨ ਦੀ ਇਸ ਵੇਲੇ ਬਣੀ ਹੋਈ ਹੈ, ਪੈਦਾ ਹੋ ਰਹੀ ਹੈ ਔਰ ਵੱਡੀ ਗੱਲ ਇਹ ਹੈ ਕਿ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ। ਇਲਜ਼ਾਮ ਹੈ ਕਿ ਅਫਸਰਸ਼ਾਹੀ ਨੂੰ ਰੱਖ ਲਿਆ ਜਾਂਦਾ ਔਰ ਜੋ ਰਗੜੇ ਜਾਂਦੇ ਆ, ਦਰੜੇ ਜਾਂਦੇ ਆ, ਉਹ ਹੇਠਲੇ ਪੱਧਰ ਦੇ ਮੁਲਾਜ਼ਮ, ਭਾਵੇਂ ਉਹ ਕਾਂਸਟੇਬਲ ਹੋਣ, ਭਾਵੇਂ ਉਹ ASI ਹੋਣ, ਭਾਵੇਂ ਕੋਈ ਹੋਰ ਹੋਵੇ। ਪਰ ਸਵਾਲ ਇਹ ਹੈ ਕਿ ਐਵੇਂ ਕਿਉਂ? ਕਾਨੂੰਨ ਸਭ ਲਈ ਇੱਕ ਕਿਉਂ ਨਹੀਂ ਹੈ? ਕਾਨੂੰਨ PPS ਵਾਸਤੇ ਵੱਖਰਾ ਤੇ IPS IAS ਵਾਸਤੇ ਵੱਖਰਾ ਕਿਉਂ ਹੈ? ਖੈਰ, ਇਹਨਾਂ ਸਵਾਲਾਂ ਦੇ ਜਵਾਬ ਸ਼ਾਇਦ ਲੰਮੇ ਸਮੇਂ ਤੱਕ ਨਾ ਮਿਲਣ, ਹੋ ਸਕਦਾ ਹੈ ਕਿ ਜਦੋਜਹਿਦ ਦੇ ਚੱਲਦੇ ਮਿਲ ਵੀ ਜਾਣ, ਪਰ ਉਹ ਸਮੇਂ ਦੀ ਗਰਭ ਵਿੱਚ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ।